ਚੈਨਲ Punjab Aala Podcast ਤੇ ਮੇਰੇ ਕੁਲਵਿੰਦਰ ਔਲਖ ਦੇ ਵੱਲੋਂ ਤੁਹਾਡਾ ਸਵਾਗਤ ਹੈ। ਅੱਜ ਇੱਕ ਅਹਿਮ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਜਿਹੜੇ ਸਾਡੇ ਕਿਸਾਨ ਭਰਾ ਪਸ਼ੂ ਪਾਲਣ ਦਾ ਕਿੱਤਾ ਕਰਦੇ ਆ। ਇਸ ਵੇਲੇ ਮੈਂ ਜ਼ਿਲ੍ਹਾ ਗੰਗਾਨਗਰ ਦੇ ਵਿੱਚ ਖੜਾ ਤੇ ਪਿੰਡ ਕਮੀਨਪੁਰ ਹੈ, ਜ਼ਿਲ੍ਹਾ ਸ਼੍ਰੀ ਗੰਗਾਨਗਰ ਹੈ। Rao Ji Dairy Farm ਅਸੀਂ ਆਏ ਹੋਏ ਹਾਂ ਤੇ ਅੱਜ ਤੁਹਾਨੂੰ Rao Ji Dairy Farm ਦੇ ਵਿੱਚ ਗੌਰੀ ਸ਼ੰਕਰ ਜੀ ਸਾਡੇ ਨਾਲ ਜੁੜਨਗੇ ਤੇ ਸਾਨੂੰ ਉਹਨਾਂ ਨੇ ਸਾਹੀਵਾਲ, ਰਾਠੀ ਤੇ ਥਾਰਪਾਰਕਰ ਜਿਹੜੀਆਂ ਗਾਵਾਂ ਉਹ ਦਿਖਾਉਣੀਆਂ ਤੇ ਤੁਹਾਨੂੰ ਵਧੀਆ ਗਾਵਾਂ ਜਿਹੜੀਆਂ ਚੰਗੀਆਂ ਗਾਵਾਂ ਤੁਹਾਨੂੰ ਦਿਖਾਉਣ ਲੈ ਕੇ ਆਏ ਹਾਂ ਅਸੀਂ। ਜੇ ਕਿਸੇ ਸੱਜਣ ਮਿੱਤਰ ਨੇ, ਨੌਜਵਾਨ ਭਰਾ ਨੇ ਕੋਈ ਡੇਅਰੀ ਫਾਰਮ ਦਾ ਕਿੱਤਾ ਸ਼ੁਰੂ ਕਰਨਾ ਨਾ, ਤਾਂ ਮੈਂ ਕਹਿਣਾ ਵੀ ਰਾਜਸਥਾਨ ਦੇ ਇਸ ਸ਼੍ਰੀ ਗੰਗਾਨਗਰ ਦੇ ਕਮੀਨਪੁਰ ਪਿੰਡ ਆ ਜਿਹੜਾ, ਉਸ ਪਿੰਡ ਦੇ ਵਿੱਚ ਤੁਸੀਂ ਇੱਕ ਵਾਰੀ ਨਾ ਦਿਖਾ ਦਈਏ ਆਪਾਂ ਵੀ ਆਹ ਜਿਹੜੀਆਂ ਇੱਥੇ ਸਾਹੀਵਾਲ ਤੇ ਰਾਠੀ ਗਾਵਾਂ ਜਿਹੜੀਆਂ ਉਹ ਖੜੀਆਂ ਤੇ ਇੱਥੋਂ ਖਰੀਦ ਕੇ ਗਾਵਾਂ ਤੇ ਬਹੁਤ ਵਧੀਆ ਨੌਜਵਾਨਾਂ ਨੇ ਪਸ਼ੂ ਪਾਲਣ ਦੇ ਕਿੱਤੇ ਤੇ ਡੇਅਰੀ ਦੇ ਕਿੱਤੇ ਆ ਜਿਹੜੇ ਉਹ ਚਲਾਏ ਆ। ਸਾਡੇ ਨਾਲ ਗੌਰੀ ਸ਼ੰਕਰ ਆ, ਉਹਨਾਂ ਨਾਲ ਜੁੜਦੇ ਆ। ਬਾਈ ਜੀ, ਬਹੁਤ ਬਹੁਤ ਸਵਾਗਤ ਆ ਤੁਹਾਡਾ ਚੈਨਲ Punjab Aala Podcast.
ਬਿਲਕੁਲ ਜੀ ਬਿਲਕੁਲ, ਤੇ ਧੰਨਵਾਦ ਵੀਰ ਜੀ, ਤੁਸੀਂ ਸਾਡੇ ਇਸ ਡੇਅਰੀ 'ਚ ਪਧਾਰੇ ਤੁਸੀਂ। ਤੇ ਅੱਜ ਆਪਾਂ ਜਿਹੜੀ ਗੱਲ ਤੁਸੀਂ ਦੱਸੀ ਹੈਗੀ ਹੈ ਸਾਹੀਵਾਲ ਗਾਂ ਦੇ ਬਾਰੇ, ਤੇ ਸਾਹੀਵਾਲ ਗਾਂ ਦਾ ਜਿਹੜਾ ਬੈਲਟ ਦੀ ਗੱਲ ਕਰੀਏ ਆਪਾਂ ਤੇ ਜਿਹੜਾ ਬਾਰਡਰ ਏਰੀਆ ਦੀ ਬੈਲਟ ਹੈਗੀ ਉਸ ਤੇ ਮਿਲਦੀ ਹੈਗੀ ਹੈ। ਸਭ ਤੋਂ ਵੱਡੀ ਜਿਹੜੀ ਗੱਲ ਹੈਗੀ ਹੈ, ਜਿਹੜੇ ਭਰਾ ਗੱਲ ਕਰਦੇ ਕਈ ਵਾਰੀ ਦੇਸੀ ਗਾਂ ਹੀ ਲੈਣ ਵਾਸਤੇ, ਤਾਂ ਉਹ ਇੱਕ ਹੀ ਗੱਲ ਕਹਿੰਦੇ ਜੀ ਦੇਸੀ ਗਾਂ ਤੇ ਲੱਤ ਮਾਰਦੀ ਹੈ। ਇੱਕ ਵਾਰ ਮੈਂ ਤੁਹਾਨੂੰ ਦਿਖਾਣਾ ਚਾਹੁੰਦਾ ਵੀ ਆਹ ਚੀਜ਼ ਵੇਖੋ, ਜਿੱਧਰ ਦੀ ਮਰਜ਼ੀ ਥੱਲੇ ਬਹਿ ਜਾਓ, ਗਾਂ ਦੀ ਲੱਤ ਮਾਰ ਜੇ, ਚੱਕ ਜੇ, ਪੈਰ ਚੱਕ ਜੇ, ਤੇ ਗਾਈਆਂ ਆਪਾਂ ਉੱਦਾਂ ਦੇ ਦਾਂਗੇ।
ਬੜੇ ਠੰਡੇ ਸੁਭਾਅ ਦੀਆਂ ਸਾਹੀਵਾਲ ਗਾਵਾਂ ਆ। ਇਹ ਸਾਹੀਵਾਲ ਗਾਂ ਜੀ?
ਬਿਲਕੁਲ ਜੀ, ਸਾਹੀਵਾਲ ਚ ਹੈਗੀ ਹੈ ਗਾਂ। ਤੇ ਦੁੱਧ ਦੀ ਗੱਲ ਕਰੀਏ, ਆਪਣੇ ਡੇਅਰੀ ਫਾਰਮ ਦੇ ਵਿੱਚ ਕੀ ਹੈ ਕਿ ਰਾਠੀ, ਸਾਹੀਵਾਲ, ਥਾਰਪਾਰਕਰ ਤੇ ਤਿੰਨ ਚਾਰ ਬਰੀਡ ਮਿਲਦੀ ਹੈ। ਆਪਾਂ ਸਿਰਫ ਕੀ ਹੈਗੀ ਕਿ ਜਿਹੜੀ ਆਪਣੇ ਹੋਲਸਟਨ ਹੈਗੀ ਤੇ ਜਰਸੀ, ਉਹ ਗਾਂ ਨਹੀਂ ਰੱਖਦੇ ਆਪਾਂ। ਆਪਾਂ ਨੂੰ ਮੋਟਿਵ ਕੀ ਹੈਗਾ ਕਿ ਦੇਸੀ ਗਾਂ ਰੱਖ ਕੇ ਤੇ ਜਿਹੜਾ ਆਪਣੇ ਵੀਰ ਭਰਾ ਹੈਗੇ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਕੀ ਹੈ ਕਿ ਤੁਹਾਡੇ ਪੰਜਾਬ ਬਠਿੰਡਾ ਤੋਂ ਇੱਕ ਟ੍ਰੇਨ ਚੱਲਦੀ ਹੈ ਜਿਹੜੀ ਬੀਕਾਨੇਰ ਜਾਂਦੀ ਹੈਗੀ ਹੈ, ਕੈਂਸਰ ਟ੍ਰੇਨ। ਇਹਨਾਂ ਦੁੱਧ ਦੇ ਵਿੱਚ ਇੰਨੀ ਤਾਕਤ ਹੈਗੀ ਹੈ, ਤੁਸੀਂ ਦੇਸੀ ਸਾਹੀਵਾਲ ਗਾਂ ਦਾ ਜਿਹੜਾ ਦੁੱਧ ਹੈਗਾ, ਤੁਸੀਂ ਇੱਕ ਚਮਚ ਜਿਹੜਾ ਹੋਲਸਟਨ ਗਾਂ ਦੀ ਤੇ ਮੈਂ ਕੰਪਰੋਮਾਈਜ਼ ਕਰਨਾ ਚਾਹੁੰਦਾ ਤੁਹਾਨੂੰ ਜਰਸੀ ਦਾ, ਇੱਕ ਚਮਚ ਹਲਦੀ ਉਹਨੂੰ ਖਵਾ ਦਿਓ, ਇੱਕ ਚਮਚ ਹਲਦੀ ਤੁਸੀਂ ਇਹਨੂੰ ਖਵਾ ਦਿਓ, ਤੇ ਉਹਦਾ ਜਿਹੜਾ ਕਲਰ ਹੈ ਨਾ ਅਗਲੇ ਦਿਨ ਜਿਹੜਾ ਹਲਦੀ ਦਾ ਕਲਰ ਹੈਗਾ ਹੋਲਸਟਨ ਦੇ ਗਾਂ ਦੇ ਦੁੱਧ ਦੇ ਵਿੱਚ ਅਗਲੇ ਦਿਨ ਆ ਜਾਊਗਾ। ਇਹਨੂੰ ਤੁਸੀਂ ਥੋੜ੍ਹਾ ਜਿਹਾ ਜ਼ਹਿਰ ਵੀ ਖਵਾ ਕੇ ਦੇਖ ਲਿਓ, ਅਗਰ ਗਾਂ ਦੇ ਵਿੱਚ ਤੁਹਾਨੂੰ ਦੁੱਧ ਤੁਸੀਂ ਪੀ ਲਿਓ, ਤੁਹਾਨੂੰ ਇੱਕ ਪਰਸੈਂਟ ਵੀ ਮਹਿਸੂਸ ਨਹੀਂ ਹੁੰਦਾ। ਤੇ ਦੁੱਧ ਦੀ ਕੁਆਲਿਟੀ ਇਹਦੇ ਵਿੱਚ ਇੰਨਾ ਫਿਲਟਰ ਅਗਰ ਫਿਲਟਰੇਸ਼ਨ ਅਗਰ ਆਪਾਂ ਬੋਲੀਏ ਉਹ ਤਕੜਾ ਲੱਗਿਆ ਨਾ ਕਿ ਜਿਹੜੀ ਚੀਜ਼ ਹੈਗੀ ਹੈ ਉਹਨੂੰ ਸਹਿਨ ਸ਼ਕਤੀ, ਬਿਮਾਰੀ ਤੋਂ ਬਚਾਉਣ ਦੀ ਸ਼ਮਤਾ। ਜਿਹੜੇ ਬੰਦੇ ਬੀਪੀ ਹੈਗਾ ਤਾਂ ਬਹੁਤ ਸੌਖਾ ਇਲਾਜ ਹੈ ਜੀ, ਤੁਸੀਂ ਗਾਂ ਦੇ ਉੱਤੇ ਹੱਥ ਘੁਮਾ ਰਹੇ ਹੋ ਤੇ ਇਹਦੇ ਗਲ ਕੰਬਲ ਤੇ ਹੱਥ ਘੁਮਾਓਗੇ ਤੇ ਤੁਹਾਡੀ ਬੀਪੀ ਨੋਰਮਲ ਆ ਜਾਊਗੀ। ਦੇਸੀ ਗਾਂ ਕਿਉਂ ਹੈਗੀ ਹੈ? ਸਿਰਫ ਇਸ ਵਾਸਤੇ ਹੈਗੀ ਹੈ।
ਮਤਲਬ ਜੇ ਪਿੰਡੇ ਤੇ ਹੱਥ ਘੁਮਾ ਕੇ ਹੀ ਬੀਪੀ ਕੰਟਰੋਲ ਚ ਹੋ ਜਾਊਗਾ, ਇਹਦਾ ਦੁੱਧ ਤਾਂ ਬਹੁਤ ਫਾਇਦੇਦਾਇਕ ਹੈ।
ਬਹੁਤ ਫਾਇਦੇਮੰਦ ਹੈ ਜੀ। ਇਹਦਾ ਦੁੱਧ ਹੈਗਾ ਦਸ ਤੋਂ ਬਾਰਾਂ ਲੀਟਰ ਜਾਂ ਪੰਦਰਾਂ ਲੀਟਰ ਬਹੁਤ ਹੈ, ਹੋਲਸਟਨ ਤੁਸੀਂ ਚਾਲੀ ਲੀਟਰ ਦੁੱਧ ਲੈ ਲਓ, ਇੱਕ ਹੀ ਗੱਲ ਹੈਗੀ।
ਤੇ ਰੇਟ ਇਹਦਾ ਜੀ?
ਰੇਟ ਜੀ ਤਾਂ ਪਚਵੰਜਾ ਹਜ਼ਾਰ ਰੁਪਏ ਹੈ।
ਆਹ ਸਾਹੀਵਾਲ ਗਾਂ ਜਿਹੜੀ ਤੁਸੀਂ ਦੇਖ ਰਹੇ ਹੋ, ਪਚਵੰਜਾ ਹਜ਼ਾਰ ਇਹਦਾ ਰੇਟ ਹੈ, ਬੜੇ ਸਾਊ ਸੁਭਾਅ ਦੀ ਹੈ। ਤੇ ਆਜੋ ਅੱਗੇ ਆਪਾਂ।
ਕੁਆਲਿਟੀ ਇੱਧਰ ਵੀ ਵੇਖ ਲਓ ਜੀ, ਕੁਆਲਿਟੀ ਦੇ ਵਿੱਚ ਕੋਈ ਮਤਲਬ ਨਹੀਂਗਾ, ਜਿਹੋ ਜਿਹੀ ਬਰੀਡ ਲੈਂਦੇ ਹੋ, ਜਿਹੋ ਜਿਹੀ ਕੁਆਲਿਟੀ ਲੈਂਦੇ ਹੋ, ਉਹੋ ਜਿਹੀ ਤੁਹਾਨੂੰ ਮਿਲਦਾ ਹੈਗਾ। ਤੇ ਦੂਜੀ ਗੱਲ ਕੀ ਹੈਗਾ, ਆਪਾਂ ਗੱਲ ਕਰੀਏ ਤਾਂ ਸਾਡਾ ਮੋਟਿਵ ਕੀ ਹੈਗਾ ਕਿ ਦੇਸੀ ਗਾਂ ਸਿਰਫ ਹਰ ਘਰ ਤੱਕ ਪਹੁੰਚਾਉਣ ਦੀ ਮਤਲਬ ਹੈਗਾ। ਅਗਰ ਕੋਈ ਬੰਦਾ ਲੈ ਕੇ ਸੋਚਦਾ ਵੀ ਆਪਾਂ ਜਿੰਨੇ ਟਾਈਮ ਦੁੱਧ ਪੀ ਲਿਆ ਆਪਾਂ ਛੱਡ ਦਾਂਗੇ, ਕੋਈ ਮੈਨੂੰ ਕਹਿੰਦਾ ਇਸ ਗਾਂ ਦੇ ਵੀ ਲੱਖ ਰੁਪਏ ਦੇਣਾ, ਤਾਂ ਬਈ ਮੈਂ ਗਾਂ ਨਹੀਂ ਦਿੰਦਾ। ਮੈਨੂੰ ਗਊ ਮਾਤਾ ਵੇਚਣ ਨਾਲ ਮਤਲਬ ਹੈ ਨਹੀਂਗਾ, ਮੈਨੂੰ ਗਊ ਮਾਤਾ ਹਰ ਘਰ ਤੱਕ ਪਹੁੰਚਾਣ ਕੇ ਉਹਦਾ ਅਗਰ ਦੁੱਧ ਪੀਂਦਾ ਉਹਦੇ ਘਰੇ ਬੱਚੇ ਦੁੱਧ ਪੀਂਦੇ ਹੈਗੇ, ਲੋਕੀ ਜ਼ਹਿਰ ਖਾ ਰਹੇ ਅੱਜ ਦੇ ਟਾਈਮ। ਥੋੜੇ ਪੰਜਾਬ ਦੀ ਬੈਲਟ 'ਚ ਵੇਖੀਏ ਨਾ, ਤੇ ਮੈਂ ਕਹਿੰਦਾ ਵੀ ਖਾਏ ਖਾਏ ਖੇਤਾਂ ਦੇ ਵਿੱਚ ਖਾਦ, ਰੇਹ, ਸਪਰੇ ਇੰਨੀ ਯੂਜ਼ ਕਰੀ ਜਾਂਦੇ ਆ ਬੇਥੱਕ, ਆਪਾਂ ਸੋਚ ਵੀ ਨਹੀਂ ਸਕਦੇ। ਉਹੀ ਅਸਰ ਸਾਡੇ ਹੁਣ ਰਾਜਸਥਾਨ ਦੇ ਵਿੱਚ ਆਉਣਾ ਸਟਾਰਟ ਹੋ ਗਿਆ। ਜਿਹੜਾ ਬੰਦਾ ਕਹਿੰਦਾ ਘਿਓ ਖਾਣਾ ਹੈਗਾ, ਤਾਂ ਮੈਂ ਕਹਿੰਦਾ ਵੀ ਬਾੜਮੇਰ ਹੈ, ਜੈਸਲਮੇਰ ਬੈਲਟ ਦਾ ਘਿਓ ਹੈਗਾ, ਤਾਂ ਤੁਸੀਂ ਉਧਰ ਉਧਰ ਖਾ ਕੇ ਵੇਖੋ ਤੁਸੀਂ ਘਿਓ ਕੀ ਚੀਜ਼ ਹੁੰਦੀ ਹੈਗੀ ਹੈ।
ਤੇ ਆ ਇਹਦਾ ਵੀ ਸ- ਦੱਸ ਦਿਓ ਜੀ ਆਪਾਂ ਨੂੰ।
ਇਹਦਾ ਅਗਰ ਦੁੱਧ ਅਗਰ ਆਪਾਂ ਗੱਲ ਕਰੀਏ, ਦੁੱਧ ਹੁਣ ਪਹਿਲਣ ਸੂਗੀ ਵੱਛੀ ਆਹ, ਤੇ ਇਹਦੇ ਥੱਲੇ ਜਿਹੜਾ ਦੁੱਧ ਹੁਣ ਦਊਗੀ ਤੇਰਾਂ ਚੌਦਾਂ ਲੀਟਰ ਲਮਸਮ ਦੁੱਧ ਦੇ ਦੂਗੀ ਆਹ। ਤੇ ਜਿਹੜਾ ਰੇਟ ਹੈਗਾ ਤਾਂ ਹੈਗਾ ਪੈਂਹਠ ਹਜ਼ਾਰ ਰੁਪਏ ਰੇਟ ਇਹਦਾ।
ਠੀਕ ਆ, ਇੱਕ ਉਧਰਲੇ ਪਾਸੋਂ ਲੱਗ ਜਾਈਏ ਮੈਂ ਨਾ ਹੋਰ ਆਪਾਂ ਦਿਖਾ ਦਈਏ ਸਾਡੇ ਜਿਹੜੇ ਸੱਜਣ ਮਿੱਤਰ, ਕਿਉਂਕਿ ਨਾ ਇਹ ਜਿਹੜਾ ਅ, Rao ji Dairy Farm ਤੇ ਸਾਡਾ ਇੰਨੀ ਵਾਟ ਪੰਜਾਬ ਤੋਂ ਆਉਣ ਦਾ ਮਕਸਦ ਹੀ ਇਹ ਆ ਬਾਈ ਜੀ, ਤੁਹਾਡੇ ਤੇ ਸਾਡੇ ਨਾਲ Punjabi ਭਰਾ ਵਿਸ਼ਵਾਸ ਬੜਾ ਕਰਦੇ ਆ।
ਬਹੁਤ ਵਧੀਆ ਜੀ। ਮੈਂ ਕਹਿੰਦਾ ਵੀ ਜਿਹੜਾ ਵੀ ਭਰਾ ਵੀਡੀਓ ਦੇਖ ਰਿਹਾ ਹੈਗਾ ਤੇ ਉਹ ਦੱਸਦੇ ਵੀ ਮੈਂ ਇਸ ਬੈਲਟ ਤੋਂ ਬੋਲਦਾ, ਉਦੋਂ ਤੋਂ ਪੜੋਸ ਦਾ ਜਾਂ ਪਿੰਡ ਦਾ ਲਾਗੇ ਦਾ ਮੈਂ ਨੰਬਰ ਦੇ ਦੂੰਗਾ ਉਹਨੂੰ, ਉਹਦੇ ਨਾਲ ਗੱਲ ਕਰ ਲੇ। ਆਪਣੇ ਪੰਜਾਬ ਦੇ ਬਠਿੰਡਾ ਬੈਲਟ ਹੋ ਗਈ ਤੇ ਪੰਜਾਬ ਦੇ ਵਿੱਚ ਕੋਈ ਥਾਂ ਹੈ ਨਹੀਂ ਗੀ ਜਿੱਥੇ ਆਪਣੀ ਗਾਂ ਨਾ ਗਈ ਹੋਵੇ। ਹਰ ਪੰਜਾਬ ਦੇ ਬੈਲਟ 'ਚ ਵੀ ਗਾਂ ਜਾ ਰਹੀ ਹੈ ਤੇ ਰਾਜਸਥਾਨ ਦੇ ਵਿੱਚ ਕਣਕ ਉੱਥੇ ਜਾ ਰਹੀ ਹੈ। ਕੋਈ ਚੀਜ਼ ਖਾਸ ਹੈਗੀ ਨਾ ਤਾਂ ਹੀ ਉੱਥੇ ਜਾ ਰਹੀ ਹੈ। ਤੇ ਆਹ ਚੀਜ਼ ਇਹ ਗਾਂ ਜਿਵੇਂ ਬੈਠੀ ਹੈਗੀ ਹੈ, ਹੁਣ ਤਾਜ਼ੀ ਸੂਈ ਹੈ ਤੇ ਇਹਦਾ ਦੁੱਧ ਲਗਭਗ ਹੋਊਗਾ ਸਤਾਈ ਅਠਾਈ ਕਿਲੋ, ਹੁਣੀ ਸੂਈ ਹੈਗੀ ਆਹ, ਦੂਜੇ ਸੂਈ ਹੈ।
ਆ ਜਾਓ ਇੱਧਰ।
ਤੇ ਜੇ ਦੁੱਧ ਦੇ ਨਾਲ ਅਗਰ ਗੱਲ ਕਰਾਂ ਮੈਂ ਇਹਦੀ ਰੇਟ ਦੀ, ਤੇ ਆਹ ਕ੍ਰੋਸ ਬਰੀਡ ਚ ਗਾਂ ਹੈਗੀ ਹੈ। ਆਹ ਭਰਾ ਉਹ ਖਰੀਦੇ ਹੈਗੇ ਆ ਜਿਹੜਾ ਸਾਡੇ ਡੇਅਰੀ ਦੀ ਜ਼ਰੂਰਤ ਹੈਗੀ ਹੈ ਉਹਦੇ ਵਾਸਤੇ। ਨੈਕਸਟ ਨੰਬਰ ਤੇ ਲੈ ਲਓ ਤੁਸੀਂ, ਆ ਦੂਜੇ ਨੰਬਰ ਆਹ ਸੂਈ ਚੌਦਾਂ ਪੰਦਰਾਂ ਕਿਲੋ ਦੁੱਧ 'ਚ ਹੈਗੀ ਹੈ ਤੇ ਆਹ ਪੰਤਾਲੀ ਹਜ਼ਾਰ ਦੀ ਹੈਗੀ ਹੈ। ਤੇ ਨਾਲ ਉਹਦੇ ਨਾਲ ਗੱਲ ਕਰੀਏ ਵੀ ਚੋਲਿਸਤਾਨੀ ਬਰੀਡ ਹੈਗੀ ਹੈ। ਆਹ ਬਰੀਡ ਇਹੋ ਜਿਹੀ ਹੈਗੀ ਹੈ, ਗਰਮੀ ਦੇ ਨਾਲ ਸਰਦੀ ਨਾਲ ਕੋਈ ਮਤਲਬ ਨਹੀਂ ਗੇ। ਫਿਰ ਵਾਪਿਸ ਗੱਲ ਉਹੀ ਆ ਗਈ, ਹੋਲਸਟਨ ਦੇ ਮੁਕਾਬਲੇ ਗੱਲ ਕਰੀਏ, ਇਹਨੂੰ ਜਿਵੇਂ ਅੜਤਾਲੀ ਪੰਜਾਹ ਡਿਗਰੀ ਦੇ ਟੈਂਪਰੇਚਰ ਤੁਸੀਂ ਬਾਹਰ ਛੱਡ ਦਿਓ, ਆਰਾਮ ਨਾਲ ਧੁੱਪ 'ਚ ਜਾ ਕੇ ਬੈਠੂਗੀ, ਇਹਨੂੰ ਗਰਮੀ ਐਡੀ ਮਹਿਸੂਸ ਨਹੀਂ ਹੁੰਦੀ। ਤੇ ਜਿਹੜੀ ਦੂਜੀ ਹੈਗੀ ਹੈ ਤਾਂ ਉਹ ਆਪਾਂ ਨੂੰ ਫਿਰ ਪਰੇਸ਼ਾਨ ਕਰਦੀ ਕਿ ਫਿਰ ਬਾਰ-ਬਾਰ ਬਿਮਾਰ ਹੋਣਾ, ਥਣ ਦੀ ਦਿੱਕਤ ਆ ਗਈ, ਤੇ ਜਦੋਂ ਹਾਂਫਣ ਲੱਗ ਜਾਣਾ ਗਾਂ ਨੇ, ਹੋਲਸਟਨ ਜਿਹੜੀ ਗਾਂ ਹੈਗੀ ਹੈ। ਮੈਂ ਬਾਰ-ਬਾਰ ਆਹੀ ਕਹਿੰਦਾ ਵੀ ਜਿਹੜਾ ਵੀਰ ਭਰਾ ਘਰ ਵਾਸਤੇ ਜਿੱਦਾਂ ਗਾਂ ਲੈਂਦਾ ਗਾ, ਦੁੱਧ ਦਾ ਤੁਸੀਂ ਕਰਦੇ ਹੋ ਨਾ ਤਾਂ ਆਪ ਜ਼ਹਿਰ ਖਾਓ, ਨਾ ਆਪਦੇ ਬੱਚਿਆਂ ਨੂੰ ਜਾਂ ਦੂਜਿਆਂ ਨੂੰ ਜ਼ਹਿਰ ਖਵਾਓ, ਦੇਸੀ ਗੋਵੰਸ਼ ਰੱਖੋ ਘਰ ਵਾਸਤੇ ਰੱਖਣੀ ਤਾਂ ਬਹੁਤ ਹੀ ਚੰਗੀ ਤੇ ਬਹੁਤ ਹੀ ਵਧੀਆ ਗਾਂ ਹੈਗੀ ਹੈ।
ਇਹਦਾ ਇਹਦਾ ਰੇਟ ਕੀ ਹੈ ਜੀ?
ਇਹਦਾ ਰੇਟ ਜੀ ਪੰਤਾਲੀ ਹਜ਼ਾਰ ਰੁਪਏ ਦਾ ਰੇਟ ਹੈਗਾ।
ਠੀਕ।
ਤੇ ਉਸ ਤੋਂ ਬਾਅਦ ਜੇਕਰ ਦੂਜੇ ਨੰਬਰ ਤੇ ਵੇਖੋ ਤੁਸੀਂ, ਜਮਾਂ ਪਿਓਰਟੀ ਜਿਹੜਾ ਭਾਲਦਾ ਭਰਾ ਕਹਿੰਦਾ ਵੀ ਮੈਂ ਤਾਂ ਕੁਆਲਿਟੀ ਹੀ ਲੈਣੀ ਹੈਗੀ ਹੈ, ਉਹਦੇ ਵਾਸਤੇ ਆਹ ਚੀਜ਼ ਬੈਸਟ ਹੈਗੀ ਹੈ।
ਇਹ ਕਿਹੜੀ ਨਸਲ ਹੈ ਜੀ?
ਆਹ ਪਿਓਰ ਸਾਹੀਵਾਲ ਚ ਹੈਗੀ ਵੀਰ ਜੀ। ਇਹਦਾ ਪਚਾਸੀ ਹਜ਼ਾਰ ਰੁਪਏ ਰੇਟ ਹੈਗਾ, ਦੂਜੇ ਸੂ ਸੂਗੀ ਸੋਲਾਂ ਸਤਾਰਾਂ ਕਿਲੋ ਦੁੱਧ ਦੇਊਗੀ ਆਹ।
ਸੋਲਾਂ ਸਤਾਰਾਂ ਕਿਲੋ ਦੁੱਧ ਹੈ ਇਹਦੇ ਹੇਠ। ਤੇ ਦੂਜਾ ਸੂਆ ਜੀ?
ਦੂਜਾ ਸੂਆ ਵੀਰ ਜੀ।
ਦੂਜਾ ਸੂਆ।
ਤਾਂ ਇਸ ਤੋਂ ਬਾਅਦ ਜਿਹੜਾ ਨੈਕਸਟ ਨੰਬਰ ਤੇ ਖੜੀ ਹੈਗੀ ਆ, ਫਿਰ ਆਪਣੇ ਪਹਿਲਣ ਸੂਣ ਵਾਲੀ ਹੈਗੀ ਆ, ਇਹਦਾ ਪਚੱਤਰ ਹਜ਼ਾਰ ਰੁਪਏ ਰੇਟ ਹੈਗਾ।
ਇਹ ਵੀ ਸਾਹੀਵਾਲ ਹੈ?
ਬਿਲਕੁਲ ਪਿਓਰ ਸਾਹੀਵਾਲ ਜੀ ਜਿਹੜੀ।
ਜੀ। ਇੱਥੇ ਜਿਹੜਾ ਤੁਸੀਂ Rao ji Dairy Farm ਦੇ ਵਿੱਚ ਆ ਗਾਵਾਂ ਵੇਖ ਰਹੇ ਹੋ ਨਾ, ਇਹ ਪਿਓਰ ਸਾਹੀਵਾਲ ਗਾਵਾਂ, ਦੇਸੀ ਗਾਵਾਂ ਜਿਹੜੀਆਂ ਆਪਾਂ ਭਾਲਦੇ ਨਾ ਵੀ ਦੇਸੀ ਗਾਵਾਂ ਸਾਨੂੰ ਸਾਹੀਵਾਲ ਕਿਤੋਂ ਮਿਲਦੀਆਂ ਨਹੀਂ। ਬਾਈ ਜੀ ਕਹਿੰਦੇ ਆ ਵੀ ਇੱਕ ਵਾਰੀ ਸਾਹੀਵਾਲ ਗਾਂ ਸਾਡੇ ਤੋਂ ਖਰੀਦ ਕੇ ਲੈ ਜਾਓ, ਦੁੱਧ ਦੀ ਗਾਰੰਟੀ ਹੈ।
ਇੱਕ ਤੁਸੀਂ ਮੈਂ ਦੱਸ ਦਿਆਂ, ਆਪਣਾ ਫਾਰਮ ਹੋਰ ਹੈਗਾ ਜਿੱਥੇ ਗਾਈਆਂ ਕੀ ਆਪਣੀਆਂ ਖੁੱਲੀਆਂ ਰੱਖੀਆਂ ਬਾਹਰ, ਲਗਭਗ ਡੇਢ ਸੌ ਤੋਂ ਦੋ ਸੌ ਗਾਂ ਹੈਗੀ ਜਿਹੜੀ ਬਾਹਰ ਤੁਰੀ ਫਿਰਦੀ ਹੈ। ਉਹ ਜਿੱਦਾਂ ਪ੍ਰੈਗਨੈਂਟ ਹੋ ਗਈ ਹੈ, ਨੇੜੇ ਆ ਗਈ ਸੂਣ, ਉਹ ਆਪਾਂ ਉੱਥੋਂ ਲੈ ਆਉਂਦੇ ਹਾਂ। ਤੇ ਜਿਹੜੀ ਵਿੱਚ ਕਿਵੇਂ ਗਾਂ ਗੱਭਣ ਹੋ ਗਈ, ਡੇਅਰੀ ਦੇ ਕੰਮ ਨਾਲ ਚੱਲੀ ਜਾਂਦਾ, ਜਿੱਦਾਂ ਕੋਈ ਭਰਾ ਮੰਗਦਾ ਉਹਨੂੰ ਆਪਾਂ ਦੇ ਦਿੰਦੇ ਹਾਂ ਗਾਈ। ਹੁਣ ਹੁਣ ਆਪਣੇ ਆਏ ਗਏ ਗੁਜਰਾਤ ਦੇ ਆਏ ਭਰਾ ਵਾਪੀ ਤੋਂ, ਉਹਨਾਂ ਨੇ ਅੱਠ ਗਾਈਆਂ ਲਈਆਂ ਹੈਗੀਆਂ ਆਪਣੇ ਤੋਂ।
ਠੀਕ। ਉਹਨਾਂ ਉਹ- ਉਹਨਾਂ ਭਰਾਵਾਂ ਨੂੰ ਵੀ ਬੁਲਾ ਲੈਂਦੇ ਹਾਂ ਆਪਾਂ ਤੇ ਮਾੜਾ ਜਿਹਾ ਸਾਡੇ ਕਿਸਾਨ ਭਰਾਵਾਂ ਨੂੰ ਪਤਾ ਲੱਗੇ ਵੀ ਜਿਹੜੇ ਬਾਹਰੋਂ ਕਿਸਾਨ ਭਰਾ ਗੁਜਰਾਤ ਤੋਂ ਆਏ ਆ ਬਾਈ ਜੀ ਕੋਲੇ ਸਿਰਫ ਦੇਸੀ ਸਾਹੀਵਾਲ ਗਾਵਾਂ ਲੈਣ।
ਉਹਨਾਂ ਬੰਦੇ ਨੇ ਜੀ
ਤੇ ਪੰਜਾਬ ਦੇ ਬਹੁਤ ਸਾਰੇ ਆਪਣੇ ਜਿਹੜੇ ਮਿੱਤਰ ਹੈਗੇ ਨਾ, ਕਿਸਾਨ ਭਰਾ ਜਿਹੜੇ, ਉਹ ਵੀ Rao ji Dairy Farm ਤੇ ਆ ਕੇ ਅ, ਦੇਸੀ ਪਿਓਰ ਜਿਹੜੀ ਹੈ ਸਾਹੀਵਾਲ ਗਾਵਾਂ ਉਹ ਖਰੀਦ ਕੇ ਲੈ ਕੇ ਜਾਂਦੇ ਆ। ਆਜੋ, ਜਿੰਨਾ ਚਿਰ ਉਹ ਗੁਜਰਾਤ ਵਾਲੇ ਬਾਈ ਜੀ ਆਉਂਦੇ ਆ, ਆਪਾਂ ਇੱਕ ਅੱਧਾ ਹੋਰ ਪ੍ਰਾਈਸ ਦੱਸ ਦਿਓ ਸਾਨੂੰ।
ਹਾਂਜੀ ਜੀ, ਆਹ ਜਿਵੇਂ ਰਾਠੀ 'ਚ ਹੈਗੀ ਹੈ, ਦੁੱਧ ਸੋਲਾਂ ਸਤਾਰਾਂ ਕਿਲੋ ਦੁੱਧ ਦੂਗੀ, ਸੂਣ ਦੇ ਵਿੱਚ ਜਿਹੜਾ ਟਾਈਮ ਪਿਆ ਦਸ ਬਾਰਾਂ ਦਿਨ ਦਾ ਟਾਈਮ ਬਾਕੀ ਗੱਲ, ਪੰਦਰਾਂ ਦਿਨ ਵੀ ਲੈ ਜੇ ਤਾਂ ਲੈ ਜੇ। ਤੇ ਬਾਕੀ ਇਹਦਾ ਰੇਟ ਹੈਗਾ ਅਠਵੰਜਾ ਹਜ਼ਾਰ ਰੁਪਇਆ। ਆਹ ਜਿੱਦਾਂ ਗਾਈ ਹੈਗੀ ਆ, ਜਮਾ ਸੀਲ ਠੰਡੀ ਹੈ, ਬਿਲਕੁਲ ਪਿਓਰਟੀ ਦੇ ਵਿੱਚ, ਨਾਲ ਜਿਹੜਾ ਕੋਈ ਭਰਾ ਸੋਚਦਾ ਕਿ ਆਪਾਂ ਨੂੰ ਵਧੀਆ ਕੁਆਲਿਟੀ ਚਾਹੀਦੀ, ਉਹਦੇ ਵਾਸਤੇ ਆਹ ਗਾਊ ਗਾਊ ਬਹੁਤ ਬੈਸਟ ਹੈਗੀ ਹੈ।
ਇਹਦਾ ਦੁੱਧ ਜੀ?
ਦੁੱਧ ਅਠਾਰਾਂ ਵੀਹ ਕਿਲੋ ਪਾ ਦੂ ਜੀ ਆਹ, ਤੇ ਪਚਾਨਵੇਂ ਹਜ਼ਾਰ ਰੁਪਏ ਰੇਟ ਇਹਦਾ।
ਜੀ। ਅੱਗੇ ਜੀ।
ਤੇ ਅੱਗੇ ਇਸ ਤੋਂ ਅੱਗੇ ਜਿਹੜੀ ਖੜੀ ਹੈਗੀ ਆ, ਆਹ ਸੂਈ ਹੋਈ ਹੈਗੀ ਹੁਣ ਹੁਣ ਕੋਈ ਪੰਦਰਾਂ ਸੋਲਾਂ ਕਿਲੋ ਦੁੱਧ ਤਿਆਰ ਹੈਗਾ, ਅਠਾਰਾਂ ਉੱਨੀ ਕਿਲੋ ਦੁੱਧ ਦੇ ਵਿੱਚ ਹੈਗੀ ਹੈ। ਤੇ ਇਹਦਾ ਜਿਹੜਾ ਰੇਟ ਹੈਗਾ, ਤੇ ਇਹਦਾ ਆਪਣੇ ਪਚਾਸੀ ਹਜ਼ਾਰ ਰੁਪਏ ਦਾ ਰੇਟ ਹੈਗਾ।
ਠੀਕ।
ਜਿਹੋ ਜਿਹੀ ਆਪਾਂ ਚੀਜ਼ ਲੈਂਦੇ ਹਾਂ, ਉਹੋ ਜਿਹਾ ਰੇਟ ਹੈਗਾ।
ਜੀ।
ਕੁਆਲਿਟੀ ਤੁਹਾਨੂੰ ਤੇ ਡਿਪੈਂਡ ਕਰਦੀ ਵੀ ਕੁਆਲਿਟੀ ਕਿੱਡੀ ਕੁ ਹੈਗੀ ਹੈ ਤੇ ਚੀਜ਼ ਆਪਾਂ ਨੂੰ ਕਿਹੋ ਜਿਹੀ ਚਾਹੀਦੀ ਹੈ। ਆਈਏ ਸਰ।
ਤੇ ਇਹ ਬਾਈ ਜੀ ਆ ਜਿਹੜੇ ਗੁਜਰਾਤ ਤੋਂ ਆਏ ਆ। ਬਾਈ ਜੀ, ਕਿੱਥੋਂ ਆਏ ਹੋ?
गुजरात से आया हूँ।
ਅੱਛਾ, ਤੇ ਇੱਥੋਂ ਸਾਹੀਵਾਲ ਗਾਵਾਂ ਲੈਣ ਉਹ ਇੰਨੀ ਵਾਟੋਂ ਆਏ?
हाँ, साहिवाल गाय के लिए आया हूँ।
ਅੱਛਾ, ਕਿੰਨੀ ਕਿੰਨੀਆਂ ਗਾਵਾਂ ਲੈ ਕੇ ਜਾਣੀਆਂ ਅੱਜ ਇੱਥੋਂ ਜੀ?
आठ गाय लिया है।
ਅੱਛਾ, ਅੱਠ ਗਾਵਾਂ ਤੁਸੀਂ ਸਾਹੀਵਾਲ ਲੈ ਕੇ ਚੱਲੇ ਹੋ।
साहिवाल।
ਇਹ ਗੁਜਰਾਤੀ ਭਰਾ ਥੋੜਾ ਜਿਹਾ ਹਿੰਦੀ ਅ, ਜਿਹੜੀ ਇਹਨਾਂ ਨੂੰ ਜ਼ਿਆਦਾ ਵਧੀਆ ਸਮਝ ਲੱਗਦੀ ਹੈ। तो आप यहाँ से आठ गायें लेकर गए हैं, वहां पर आपने डेयरी का धंधा शुरू किया है?
है, मेरा पिताजी का धंधा है, फिर इसमें मैं थोड़ा बढ़ावा किया है।
अच्छा, अच्छा, काफी पुराना आप ये काम करते हैं।
पिताजी का करता है।
अच्छा, इनके पिताजी काम करते हैं डेयरी का और Rao ji Dairy Farm ਤੋਂ ਇਹ ਗਾਵਾਂ ਅੱਜ ਅੱਠ ਲੈ ਕੇ ਚੱਲੇ ਆ। ਤੇ ਤੁਹਾਡਾ ਪਹਿਲਾ ਐਕਸਪੀਰੀਅੰਸ ਹੋਊਗਾ, ਤੁਹਾਡਾ आपका तजर्बा होगा कि आप यहाँ पर अ, आए बार आते हो, गायें लेकर जाते हो।
तजुर्बा है मेरा।
ये कह रहे हैं अ, शंकर साहब के आप बहुत पुराने यहाँ से गायें लेकर जाते हो। तो गाय की क्वालिटी है जो यहाँ Rao ji Dairy Farm की गायें जो होती हैं, उनकी क्वालिटी, उनका जो दूध ये बोलते हैं, उनका प्राइस क्या आप महसूस करते हो भी अच्छा है?
मेरे को अच्छा लगा, उसका प्राइस के हिसाब से दूध बताया और मेरे को निकाल के भी दिखाया उसने। और ये साहीवाल गाय का गिर गाय का जैसा दूध है, नो के एच एफ का दूध दूध मिलता है, उसमें लोग पसंद करता है साहीवाल गाय का दूध, उसका रेट भी अपने को मिलता है। और अगर कोई भी आदमी पालन पोषण करेगा तो साहीवाल गाय और गिर गाय, दो गाय का धंधा करेगा तो सामने वाले पार्टी को भी अच्छा लगेगा, दूध की क्वालिटी भी अच्छी लगती है।
ਇਹ ਕਹਿੰਦੇ ਨੇ ਵੀ ਪ੍ਰਤੱਖ ਨੂੰ ਪ੍ਰਮਾਣ ਦੀ ਜ਼ਰੂਰਤ ਨਹੀਂ ਹੁੰਦੀਗੀ, ਪਰ ਤੁਸੀਂ ਇੱਥੇ ਦੇਖ ਲਿਆ ਵੀ ਗੌਰੀ ਸ਼ੰਕਰ ਹੋਰਾਂ ਦੇ ਨਾਲ ਇਕੱਲੇ ਪੰਜਾਬ ਦੇ ਨਹੀਂ, ਬਾਕੀ ਸਟੇਟਾਂ ਦੇ, ਅੱਜ ਜਿਵੇਂ ਗੁਜਰਾਤ ਦੇ ਆਏ ਆ, ਉਧਰ ਵੀ ਨਿਗਾਹ ਮਾਰੋ ਤੁਸੀਂ ਤਾਂ ਉਧਰਲੇ ਪਾਸੇ ਜਿਹੜੇ ਆ ਦੋ ਚਾਰ ਬਾਈ ਜੀ ਤੁਸੀਂ ਦੇਖੀ ਜਾਂਦੇ ਹੋਵੋਗੇ ਵੀ ਖੜੇ ਆ ਜਾਂ ਉੱਥੇ ਬੈਠੇ ਆ। ਤੇ ਇਹ ਵੀ ਮਤਲਬ ਸੱਜਣ ਮਿੱਤਰ ਆ ਜਿਹੜੇ ਉਹ ਸਾਹੀਵਾਲ ਗਾਵਾਂ ਦੇਖਣ ਆਏ ਆ, ਰਾਠੀ ਗਾਵਾਂ ਦੇਖਣ ਆਏ ਆ। ਤੇ ਆਹ ਜਿਹੜੀਆਂ ਗਾਵਾਂ ਦਿਖਾਈਆਂ, ਤੇ ਗੌਰੀ ਜੀ ਆਪਾਂ ਉਧਰ ਵੀ ਚੱਲੀਏ, ਉਹ ਜਿਹੜੀਆਂ ਗਾਵਾਂ ਉਹ ਵੀ ਆਪਣੇ ਕਿਸਾਨ ਭਰਾਵਾਂ ਨੂੰ ਦਿਖਾਈਏ ਵੀ ਕਿਹੜੀਆਂ ਕਿਹੜੀਆਂ, ਕਿਉਂਕਿ ਜਿਹੜੀਆਂ ਗਾਵਾਂ ਹੋਰ ਖੁੱਲੀਆਂ ਛੱਡ ਛੱਡੀਆਂ ਤਾਂ ਉਹ ਤਾਂ ਇੱਕ ਪਾਸੇ ਇਧਰਲੇ ਪਾਸੇ ਖੜੀਆਂ ਹੀ ਆ।
ਜੀ ਹਾਂ।
ਤੁਹਾਨੂੰ ਉਹਦੇ ਤੇ ਵੀ ਅਸੀਂ ਵੀਡੀਓ ਰਾਹੀਂ ਤੁਹਾਨੂੰ ਦਿਖਾਵਾਂਗੇ ਵੀ ਕਿਹੜੀਆਂ ਕਿਹੜੀਆਂ ਗਾਵਾਂ ਜਿਹੜੀਆਂ। ਤੇ ਇਧਰਲੇ ਪਾਸੋਂ ਆਪਾਂ ਸ਼ੁਰੂ ਕਰ ਲਈਏ, ਤੇ ਇਹ ਵੀ ਨਾਲ ਨਾਲ ਪ੍ਰਾਈਸ ਦੱਸਦੇ ਜਾਓ, ਦੁੱਧ ਦੱਸਦੇ ਜਾਓ, ਇਹਨਾਂ ਦੀ ਵਿਸ਼ੇਸ਼ਤਾ ਦੱਸਦੇ ਜਾਓ।
ਵਿਸ਼ੇਸ਼ਤਾ ਵੀਰ ਜੀ ਸਾਹੀਵਾਲ ਦੀ ਦਸ ਦੀ ਵਿਸ਼ੇਸ਼ਤਾ ਉਹ ਹੈਗੀ ਹੈ, ਜਿਵੇਂ ਪਹਿਲੇ ਨੰਬਰ ਤੇ ਗਾਂ ਖੜੀ ਹੈ, ਉਹ ਲਊਗੀ ਜੀ ਆਪਣੇ ਬਾਰਾਂ ਤੋਂ ਪੰਦਰਾਂ ਦਿਨ ਲੈ ਜੂਗੀ ਸੂਣ 'ਚ, ਚੌਦਾਂ ਪੰਦਰਾਂ ਕਿਲੋ ਦੁੱਧ ਪਾ ਦੂਗੀ, ਪਚਵੰਜਾ ਹਜ਼ਾਰ ਰੁਪਏ ਉਹਦਾ ਹੈ। ਤੇ ਰੇਟ ਜਿਹੋ ਜਿਹੀ ਜਿੱਦਾਂ ਗਾਂ ਹੁੰਦੀ, ਜਿਵੇਂ ਆਹ ਗਾਂ ਥਾਰ ਪਰ ਦੀ ਵਿਸ਼ੇਸ਼ਤਾ ਇੱਦਾਂ ਹੁੰਦੀ ਹੈ, ਥਾਰ ਦਾ ਜਿਹੜਾ ਆਪਾਂ ਡਿਜ਼ਰਟ ਏਰੀਆ ਕਹਿੰਦੇ ਹੈਗਾ, ਥਾਰ ਦਾ ਮਰੂਸਥਲ ਹੈਗਾ, ਉਹ ਗਾਂ ਇੱਕ ਵਾਰੀ ਪਾਣੀ ਪੀ ਕੇ ਖਾ ਪੀ ਕੇ ਇੱਕ ਵਾਰ 'ਚ ਆਪਦਾ ਡਿਜ਼ਰਟ ਕ੍ਰੋਸ ਕਰ ਜਾਂਦੀ ਸੀਗੀ। ਆਹ ਇਹਦੇ ਵਿੱਚ ਇੰਨੀ ਸਹਿਨ ਸ਼ਕਤੀ ਹੈਗੀ ਹੈ ਵੀ ਪੰਜਾਹ ਡਿਗਰੀ ਦਾ ਜਿਹੜਾ ਟੈਂਪਰੇਚਰ ਹੈ ਨਾ, ਤੇ ਪੰਜਾਹ ਡਿਗਰੀ ਦੇ ਟੈਂਪਰੇਚਰ ਦੇ ਵਿੱਚ ਉਹ ਜਿੱਦਾਂ ਬਾਹਰ ਧੁੱਪ 'ਚ ਬੈਠੇ ਹੋ, ਇਹਨੂੰ ਗਰਮੀ ਨਹੀਂ ਮਹਿਸੂਸ ਹੋਊਗੀ ਇਹਨੂੰ।
ਮਤਲਬ ਸਾਹੀਵਾਲ ਗਾਵਾਂ ਨੂੰ, ਰਾਠੀ ਗਾਵਾਂ ਨੂੰ ਸਾਡੇ ਪੰਜਾਬ ਦੇ ਕਿਸਾਨ ਭਰਾ ਜਾਣਦੇ ਆ, ਇਹਨਾਂ ਦੇ ਸੁਭਾਅ ਨੂੰ ਵੀ। ਆਹ ਜਿਹੜੀ ਉਹ ਥਾਰਪਾਰਕਰ ਉਹ ਤੁਸੀਂ ਇਹ ਦੇਖ ਰਹੇ ਹੋ ਗਾਂ ਜਿਹੜੀ ਆ ਸਾਹਮਣੇ ਹੈ, ਤੇ ਇਹਦੀ ਵਿਸ਼ੇਸ਼ਤਾ ਇਹ ਆ ਵੀ ਕਹਿੰਦੇ ਬਾਈ ਕਹਿੰਦੇ ਵੀ ਗਰਮੀ ਦੀ ਤਾਪ ਵੀ ਝੱਲਦੀ ਆ, ਇੱਕ ਵਾਰੀ ਖਾਣਾ ਖਾ ਲੈਣਾ ਨੇ, ਜਿਹੜੇ ਪੱਠੇ ਖਾ ਲਏ ਤਾਂ ਮੁੜ ਕੇ ਇਹਨੇ ਮੂੰਹ ਨਹੀਂ ਕਰਨਾ।
ਮੁੜ ਕੇ ਨਹੀਂ ਜੀ। ਤੇ ਉਸ ਤੋਂ ਬਾਅਦ 'ਚ ਦੁੱਧ ਵੀ ਇਹਨੇ ਪੂਰਾ ਹੀ ਦੇਣਾ ਹੈਗਾ, ਥੋੜਾ ਖਾ ਕੇ ਦੁੱਧ ਵਧੀਆ ਦੇਣਾ ਤੇ ਪੂਰਾ ਦੁੱਧ ਦੇਣਾ ਇਹਨੇ।
ਇਹਦੇ ਥੱਲੇ ਕਿੰਨਾ ਦੁੱਧ ਆ ਜੀ?
ਇਹ ਥੱਲੇ ਚੌਦਾਂ ਪੰਦਰਾਂ ਕਿਲੋ ਦੁੱਧ ਦੇਗਾ, ਸੂਣ ਵਾਲੀ ਹੁਣ ਤਾਂ ਪੰਦਰਾਂ ਲੀਟਰ ਦੁੱਧ ਦਿੰਦੀ ਆ।
ਠੀਕ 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 ਜੀ।
ਤੇ ਇਹਦੇ ਨਾਲ ਫਿਰ ਬਾਅਦ ਚ ਆ ਜੇ ਥਾਰ ਪਰ ਇੱਕ ਆਪਣੇ ਮਗਰ ਜਿਹੜੇ ਦਾ ਸਾਰਿਆਂ ਨੂੰ ਲਮਸਮ ਪਤਾ ਹੋਊਗਾ ਕਿ ਲੰਪੀ ਡਿਜ਼ੀਜ਼ ਦੀ ਇੱਕ ਬਿਮਾਰੀ ਆਈ ਸੀਗੀ, ਤੇ ਲੰਪੀ 'ਚ ਪਸ਼ੂ ਬਹੁਤ ਮਰੇ ਸੀਗੇ।
ਹਾਂ,
ਬੱਚੇ ਉਹ ਸੀਗੇ ਜਿਹੜੇ ਸਹਿਨ ਸ਼ਕਤੀ ਆਪਾਂ ਕਹਿੰਦੇ ਆਪਾਂ ਇਮਿਊਨ ਸਿਸਟਮ ਕਹਿੰਦੇ ਜਿੰਨਾ ਕਹਿੰਦੇ ਸਟਰੋਂਗ ਸੀਗਾ, ਉਹ ਪਸ਼ੂ ਬਚੇ ਸੀ। ਆਹ ਲੰਪੀ ਡਿਜ਼ੀਜ਼ ਦੀ ਪ੍ਰੋਬਲਮ ਆਈ ਸੀਗੀ, ਉਹਨਾਂ ਦਾ ਬਿਲਕੁਲ ਓਕੇ ਹੈਗੀ, ਕੋਈ ਪ੍ਰੋਬਲਮ ਨਹੀਂ। ਹਾਂ
ਆ ਜਿਹੜੇ ਡੱਬ ਜੇ ਪਏ ਆ ਲੰਪੀ ਡਿਸੀਜ਼ ਕਰਕੇ ਸੀ।
ਹਾਂ, ਲੰਪੀ ਡਿਜ਼ੀਜ਼ ਦੇ ਨਿਸ਼ਾਨ ਹੈਗੇ ਜੀ, ਹਾਂ ਪਹਿਲਾਂ ਦੇ। ਹਾਂ, तो ਵੈਸੇ ਆਹ ਗਾਂ ਸੇ ਗਾਈ ਸੇਲ ਹੋ ਚੁੱਕੀ ਹੈ। ਅਗਲੀ ਹੈਗੀ ਹੈ ਜਿਹੜੇ ਆਹ ਅਗਲੀ ਗਾਈ ਜੀ ਖੜੀਆਂ ਜਿਹੜੇ, ਤੇ ਆਪਣਾ ਅੱਠ ਗਾਈਆਂ ਜਿਹੜਾ ਬਰਾਮਦ ਦਿੱਤੀਆਂ ਹੈਗੀਆਂ, ਉਹਦੇ ਵਿੱਚ ਹੈਗਾ ਉਹ ਸੇਲ ਹੋ ਚੁੱਕੀ ਹੈ। ਉਹਦੇ
ਇਹ ਜਿਹੜੀਆਂ ਤੁਸੀਂ ਇੱਧਰਲੀਆਂ ਗਾਵਾਂ ਦੇਖ ਰਹੇ ਹੋ ਨਾ, ਆਹਾ ਇਹ ਜਿਹੜੇ ਗੁਜਰਾਤ ਤੋਂ ਆਏ ਆ ਕਿਸਾਨ ਭਰਾ ਜਿਹਨੇ ਹੁਣੇ ਗੱਲ ਕੀਤੀ ਸੀਗੀ, ਇਹ ਕਿਸਾਨ ਭਰਾ ਨੇ ਖਰੀਦ ਲਈਆਂ। ਤੇ ਆਓ ਆਪਾਂ ਪਰਲੇ ਪਾਸੇ ਚੱਲਦੇ ਆਂ, ਉਧਰ ਵੀ ਦੇਖ ਲੈਂਦੇ ਆ ਵੀ ਉਧਰਲੇ ਪਾਸੇ ਕਿਹੜੀਆਂ ਗਾਵਾਂ ਖੜੀਆਂ, ਉਹਨਾਂ ਦੇ ਕੀ ਬਾਈ ਜੀ ਰੇਟ ਦੱਸਦੇ ਆ, ਆਪਾਂ ਇਹ ਵੀ ਵੇਖ ਲਈਏ।
ਉਸ ਤੋਂ ਬਾਅਦ ਚ ਅਗਰ ਮੈਂ ਗੱਲ ਕਰਾਂ ਤੇ ਜਿੱਧਰ ਆਹ ਜੇਕਰ ਮੜੇ ਮਗਰ ਆਪਣੇ ਗਾਈਆਂ ਖੜੀਆਂ, ਆਹ ਵਿਕੀਆਂ ਹੋਈਆਂ ਹੈਗੀਆਂ।
ਤੇ ਆ ਮਣ ਕੁਛ ਤਾਂ ਇਹਨਾਂ ਵੀਰ ਜੀ ਇਹਨਾਂ ਦੀ ਅੱਠ ਗਾਈਆਂ ਦੇ ਵਿੱਚ, ਬਾਕੀ ਤਿੰਨ ਚਾਰ ਗਾਈਆਂ ਉੱਦਾਂ ਵਿਕੀਆਂ ਗਈਆਂ ਜਿਹੜੇ ਭਰਾ ਲੈ ਕੇ ਜਾਣਗੇ ਹੁਣ।
ਜਿਹੜੀ ਆਹ ਤੁਸੀਂ ਕੈਮਰੇ 'ਚ ਹੁਣ ਗਾਵਾਂ ਦੇਖ ਰਹੇ ਹੋ, ਇਹ ਵਿਕੀਆਂ ਹੋਈਆਂ ਆ ਇਧਰਲੇ ਪਾਸੇ, ਕਿਉਂਕਿ ਇਹ ਸੱਜਰ ਸੂਈਆਂ ਗਾਵਾਂ ਸਾਰੀਆਂ। ਤੇ ਆ ਇਹਨਾਂ ਦੇ ਜਿਹੜੇ ਹੈਗੇ ਆ ਉਹ ਵੱਛੇ ਬੱਚੀਆਂ ਜਿਹੜੀਆਂ ਇੱਧਰ ਬੈਠੀਆਂ ਹੋਈਆਂ। ਆਜੋ ਪਰਲੇ ਪਾਸੇ ਇੱਕ ਕਿਸਾਨ ਭਰਾ ਹੋਰ ਜਿਹੜਾ ਗਾਂ ਲੈਣ ਆਇਆ, ਕਿਉਂਕਿ ਇਹਨਾਂ ਦਾ ਨਾ ਇੱਕ ਮੈਨੂੰ ਵਧੀਆ ਗੱਲ ਲੱਗਿਆ ਰਾਓ ਸਾਹਿਬ ਦਾ ਵੀ ਇਹ ਕਹਿੰਦੇ ਵੀ ਆਪਾਂ ਤਸੱਲੀ ਕਰਾ ਕੇ ਫੇਰ ਇੱਥੋਂ ਤੋਰੀਦਾ। ਉਹ ਸਾਡੇ ਕਿਸਾਨ ਭਰਾ ਜਿਹੜੇ ਮਤਲਬ ਆਉਂਦੇ ਆ।
ਕਿ ਉਹ ਵਿਕੀ ਪਰ ਤਾਜੀ ਸੂਈ ਹੈ, ਵੇਖੋ ਦੁੱਧ ਚੋਈ ਜਾਂਦੇ ਨੇ ਜਿਵੇਂ, ਤਾਂ ਤੜਕੇ ਉਹ ਆਪਣੇ ਪੰਜ ਵਜੇ ਸੂਈ ਹੈ, ਹੁਣ ਦੁੱਧ ਗਾਂ ਗਾਂ ਤੋਂ ਦੁੱਧ ਤੋਂ ਖਾਲੀ ਕਰੇ। ਐਦਾਂ ਕੀ ਹੈ ਥੋੜ੍ਹਾ ਜਿਹਾ ਜਦੋਂ ਹੁਣ ਆਗਾ ਵੇਖੋ ਗਾਂ ਪੇਰ ਚੱਕੀ ਜਾਂਦੀ ਹੈ, ਚੱਕਦੀ ਨੇ ਫੇਰ। ਤੇ ਜਿਹੜਾ ਭਰਾ ਵੀਰ ਭਰਾ ਨਿਆ ਪਸ਼ੂ ਰੱਖਦਾ ਉਹ ਕਹਿੰਦਾ ਜੀ ਗਾਈ ਤੇ ਲੱਤਾਂ ਮਾਰਦੀ ਹੈਗੀ ਹੈ। ਹੁਣ ਬੋਲੇ ਚ ਹੈਗੀ ਹੈ, ਖੀਸ ਚ ਹੈਗੀ, ਥੋੜ੍ਹਾ ਜਿਹਾ ਤਾਂ ਪਸ਼ੂ ਕਰਦਾ ਹੀ ਕਰਦਾ ਹੈਗਾ। ਇਹ ਚੀਜ਼ਾਂ ਨਾ ਸਮਝਣ ਵਾਲੀ ਚੀਜ਼ਾਂ ਹੁੰਦੀਆਂ ਵੀ ਤੁਸੀਂ ਪੇਰ ਚੱਕਦੇ ਕੋਈ ਪ੍ਰੋਬਲਮ ਨਹੀਂ ਗੀ। ਉਹ ਦੂਜੇ ਦਿਨ ਦੁੱਧ ਇੱਕ ਵਾਰ ਖੀਸ ਚੋਂ ਖਾਲੀ ਹੋ ਗਈ, ਖੀਸ 'ਚ ਗਰਮੀ ਬਹੁਤ ਹੁੰਦੀ ਹੈ, ਉਸ ਤੋਂ ਬਾਅਦ ਜਦੋਂ ਇੱਕ ਵਾਰ ਖੀਸ 'ਚ ਖਾਲੀ ਹੋ ਗਈ ਫਿਰ ਕੋਈ ਪ੍ਰੋਬਲਮ ਨਹੀਂ ਗੀ। ਤੇ ਮੇਨਲੀ ਰੂਪ 'ਚ ਚੀਜ਼ਾਂ ਹੁੰਦੀਆਂ ਜਿਹੜੇ ਬੰਦੇ ਨੂੰ ਆਪਾਂ ਨੂੰ ਸਮਝਣੀ ਬਹੁਤ ਜ਼ਿਆਦਾ ਜ਼ਰੂਰੀ। ਕਈ ਵਾਰ ਪਸ਼ੂ ਆਪਣੇ ਵੀਰ ਭਰਾਵਾਂ ਦੇ ਘਰੇ ਤਾਜ਼ਾ ਸੂੰਦਾ ਹੈਗਾ, ਉਹਦਾ ਇਲਾਜ ਹੀ ਤੁਹਾਨੂੰ ਮੈਂ ਦੱਸ ਦੇਣਾ ਹੈਗਾ। ਸਰੋਂ ਦਾ ਤੇਲ ਲੈ ਲਿਆ, ਥੋੜ੍ਹਾ ਜਿਹਾ ਨਮਕ ਹਥੇਲੀ 'ਚ ਪਾ ਲਿਆ ਤੇ ਗਾਂ ਨੂੰ ਖਾਲੀ ਕਰਕੇ ਇੱਕ ਵਾਰੀ ਪਹਿਲੇ ਵਿਆਨ ਦੀ ਜਿਹੜਾ ਗਾਂ ਥੋੜ੍ਹਾ ਪੈਰ ਚੱਕਦੀ ਹੈ ਤੇ ਲੁਆਨ ਦੇ ਵਿੱਚ ਉਹਦੇ ਰਗੜ ਦਿਓ। ਤਿੰਨ ਟਾਈਮ ਤਿੰਨ ਟਾਈਮ ਕਰੋ, ਤਿੰਨ ਟਾਈਮ ਬਾਅਦ ਚ ਗਾਂ ਪੈਰ ਨਹੀਂ ਚੱਕੂ ਤੁਹਾਡੇ।
ਮਤਲਬ ਜੇ ਸੱਜਰ ਸੂਈ ਪੈਰ ਜਾਂ ਚੱਕਦੀ ਆ ਤਾਂ ਆਹ ਆਹ ਤਰੀਕਾ ਅਪਣਾ ਲੈਣਾ
ਵੀ ਥੋੜ੍ਹੇ ਹਥੇਲੀ ਦੇ ਵਿੱਚ ਆਪਾਂ ਸਰੋਂ ਦਾ ਤੇਲ ਪਾ ਲਿਆ, ਉੱਤੇ ਥੋੜ੍ਹਾ ਦੋ ਚਮਚ ਨਮਕ ਪਾ ਲਏ ਤੇ ਲੁਆਨ ਦੇ ਵਿੱਚ ਵਧੀਆ ਰਗੜਤਾ ਇਹਦੇ, ਤੇ ਬਾਅਦ ਚ ਦੋ ਤਿੰਨ ਟਾਈਮ ਕਰੋਗੇ, ਤਿੰਨ ਤੀ ਚੌਥੇ ਟਾਈਮ ਗਾਂ ਪੈਰ ਨਹੀਂ ਚੱਕੂ ਤੁਹਾਡੇ। ਆਹ ਚੀਜ਼ਾਂ ਸਮਝਣ ਵਾਲੀ ਚੀਜ਼ਾਂ ਹੈਗੀਆਂ। ਵੀਰ ਭਰਾ ਕਿੱਦਾਂ ਕਹਿੰਦੇ ਕਿ ਸਾਡੇ 'ਚ ਗਾਈ ਹੈਗੀ ਹੈ, ਅੱਜ ਤਾਂ ਸਾਡੇ ਨਾਲ ਧੋਖਾ ਹੋ ਗਿਆ, ਠੱਗੀ ਹੋ ਗਈ, ਲੱਤਾਂ ਮਾਰਦੀ ਹੈ। ਗਾਈ ਮਾਮਲੇ ਖਰੀਦਣ ਵਿੱਚ ਅਗਰ ਤੁਸੀਂ ਖਰੀਦਦੇ ਹੋ ਧੋਖਾ ਠੱਗੀ ਹੋਊਗੀ ਵੀਰ ਜੀ। ਅਸੀਂ ਮੈਂ ਕਹਿੰਦਾ ਹੈਗਾ ਘਰੇ ਬੈਠੇ ਨਾ ਖਰੀਦੋ, ਆਓ ਅਸੀਂ ਜਿੱਦਾਂ ਤੁਹਾਨੂੰ ਗਾਈ ਵਿਖਾਈ ਹੈ, ਆਓ ਤੁਸੀਂ ਦੇਖ ਕੇ ਲੈ ਕੇ ਜਾਓ ਨਾ। ਰਹਿਣ ਰੁਕਣ ਦੀ ਸਾਰੀ ਤੁਹਾਨੂੰ ਸਾਰੀ ਫੈਸਿਲਿਟੀ ਮਿਲੀ ਜਾਂਦੀ ਹੈ, ਆ ਕੇ ਰੁਕੋਗੇ ਤੁਸੀਂ, ਖਾਣਾ ਪੀਣਾ ਤੁਹਾਡਾ ਬਿਲਕੁਲ ਫ੍ਰੀ ਆਫ ਕੋਸਟ ਹੈਗਾ। ਗਊ ਮਾਤਾ ਇਹੋ ਚੀਜ਼ ਹੈ, ਤੁਸੀਂ ਸਵੇਰੇ ਸ਼ਾਮ ਦਾ ਦੁੱਧ ਚੋਣਾ ਹੈਗਾ ਤੁਸੀਂ, ਪਰ ਤੁਹਾਡੇ ਘਰੇ ਜਾ ਕੇ ਤੁਹਾਨੂੰ ਮਨ ਨੂੰ ਚਿੱਤ ਲੱਗਣੀ ਚਾਹੀਦੀ ਉਹ ਚੀਜ਼ ਕਿ ਮੈਂ ਉੱਥੋਂ ਜਾ ਕੇ ਚੀਜ਼ ਲੈ ਕੇ ਆਇਆ ਹੈਗਾ, ਫੇਰ ਸਵਾਦ ਹੈਗਾ ਵੀ ਅਗਰ ਦਸ ਭਰਾ ਹੋਰ ਵੀ ਵੇਖਣਗੇ। ਜਿੱਦਾਂ ਮੇਰੀ ਉਮਰ ਕਿੰਨੀ ਕਿ ਪੈਂਤੀ ਸਾਲ ਮੇਰੀ ਉਮਰ ਹੈਗੀ ਹੈ, ਬਿਲਕੁਲ ਮੈਂ ਜ਼ੀਰੋ ਤੋਂ ਉੱਠ ਕੇ ਆਇਆ। ਤਿੰਨ ਪੀੜ੍ਹੀਆਂ ਨਿਕਲ ਗਈਆਂ ਇਹਦੇ ਵਿੱਚ। ਬਾਪੂ ਹੋਰੀ, ਦਾਦਾ ਜੀ ਹੋਰ ਕੰਮ ਕਰਦੇ ਸੀਗੇ, ਉਸ ਤੋਂ ਬਾਅਦ ਚ ਫੇਰ ਬਾਹਰ ਡਾਊਨ ਚਲਿਆ ਗਿਆ। ਜਦੋਂ ਆਪਾਂ ਹੁਣ ਅੱਜ ਦੇ ਟੈਕਨੀਕ ਐਡਵਾਂਸ ਆ ਗਈ, ਮੋਬਾਈਲ ਨਾਲ ਜੁੜ ਗਏ, ਉੱਥੋਂ ਜਦੋਂ ਆਪਾਂ ਚੱਕ ਕੇ ਲੈ ਕੇ ਆਏ ਨੂੰ ਦੋ ਹਜ਼ਾਰ ਤੇਰਾਂ ਤੋਂ ਮੈਂ ਮੋਬਾਈਲ, ਮੇਰਾ ਜੋ ਖੁਦ ਦਾ YouTube channel ਚੱਲਦਾ Rao ji dairy farm, ਤੇ ਉੱਥੋਂ ਮੈਂ ਚੱਕ ਕੇ ਫਿਰ ਉੱਤੇ ਲੈ ਕੇ ਆਇਆ। ਦੋ ਹਜ਼ਾਰ ਤੇਰਾਂ ਤੋਂ ਸਟਾਰਟ ਕੀਤਾ ਹੈਗਾ, ਹੁਣ ਇੱਕ ਲੱਖ ਦੇ ਸਮ ਸਮਥਿੰਗ ਮੇਰੇ ਸਬਸਕ੍ਰਾਈਬਰ ਹੈ। ਆਪਾਂ ਕਹਿੰਦੇ ਹਾਂ ਹਰੇਕ ਵੀਡੀਓ 'ਚ ਮੈਂ ਆਹੀ ਗੱਲ ਕਹਿੰਦਾ ਵੀਰ, ਜਿਹੜੇ ਜਿੰਨ ਧੰਨ ਲੈਣਾ ਨਾ ਤਾਂ ਰੁਪਈਆ ਦੇ ਕੇ ਅਗਰ ਕੋਈ ਚੀਜ਼ ਲੈਣੀ ਹੈ ਤਾਂ ਮੈਂ ਕਹਿੰਦਾ ਤੁਸੀਂ ਜਾ ਕੇ ਜਾਂਚ ਪਰਖ ਕੇ ਫੇਰ ਲਓ। ਇੱਕ ਵਾਰੀ ਤੁਸੀਂ ਆ ਕੇ ਵੇਖ ਲਿਆ ਕਰ ਲਿਆ, ਫਿਰ ਤੁਸੀਂ ਆਪੇ ਘਰੇ ਬੈਠੇ ਖਰੀਦ ਲਓ, ਕੋਈ ਪ੍ਰੋਬਲਮ ਨਹੀਂ ਉਸ ਚੀਜ਼ ਨੂੰ।
ਤਾਂ ਇੱਕ ਵਾਰੀ ਆਪਾਂ ਪੂਰੀ ਲੋਕੇਸ਼ਨ, ਪੂਰੀ ਤੁਹਾਨੂੰ ਥਾਂ ਬਾਰੇ ਤੇ ਬਾਈ ਜੀ ਆਪਣੇ ਬਾਰੇ ਤੇ ਸੰਪਰਕ ਨੰਬਰ ਕਿਸਾਨ ਭਰਾਵੋ ਨੋਟ ਕਰ ਲਓ। Rao ji dairy farm Shri Ganganagar ਤੋਂ ਜਿਹੜਾ ਪਿੰਡ ਆ ਇਹ, ਬਾਈ ਜੀ ਪ੍ਰੋਪਰ ਜਾਣਕਾਰੀ ਦੇ ਦਿਓ ਸਾਡੇ ਕਿਸਾਨ ਭਰਾਵਾਂ ਨੂੰ ਵੀ ਤੁਹਾਡੇ ਕੋਲੇ ਆਉਣਾ ਹੈ, ਪੰਜਾਬ ਤੋਂ ਆਉਣਾ ਹੈ, ਕਿਵੇਂ ਆਉਣਾ?
ਬਿਲਕੁਲ ਜੀ ਵੀਰ ਜੀ, ਪੰਜਾਬ ਤੋਂ ਜਦੋਂ ਕੋਈ ਭਰਾ ਪੰਜਾਬ ਤੋਂ ਵੇਖ ਰਿਹਾ ਵੀਡੀਓ ਤੇ ਸ਼੍ਰੀ ਗੰਗਾਨਗਰ ਤੁਸੀਂ ਪਹੁੰਚ ਗਏ, ਗੰਗਾਨਗਰ ਪਹੁੰਚ ਗਏ ਤਾਂ ਤੁਸੀਂ ਉੱਥੋਂ ਬੱਸ ਮਿਲ ਜੂ ਤੁਹਾਨੂੰ ਕਮੀਨਪੁਰੇ ਵਾਸਤੇ, ਯਾਨੀ ਕਿ ਕਰਨਪੁਰ ਰੋਡ ਹੀ ਪੈਂਦੀ ਆ। ਹੁਣ ਕਿਤੇ ਕਰਨਪੁਰ ਜਾਣਾ, ਮੈਂ ਕਰਨ ਬੱਸ 'ਚ ਬੈਠਾ ਮੈਂ ਅੱਜ ਕਰਨਪੁਰ ਕਮੀਨਪੁਰੇ, ਤੁਸੀਂ ਟਿਕਟ ਲੈ ਲਓ, ਕਮੀਨਪੁਰੇ ਉਤਰ ਗਏ ਤੁਸੀਂ। ਫਿਰ ਤੁਸੀਂ ਤੁਹਾਨੂੰ ਨਹੀਂ ਆਪਣੀ ਆਪ ਦੀ ਗੱਡੀ ਤੇ ਤੁਸੀਂ ਆ ਰਹੇ ਹੋ, ਗੂਗਲ ਤੇ ਜਾਓ, ਸਰਚ ਕਰੋ Rao ji dairy farm, Rao ji dairy farm search ਕਰੋ, ਆਪਣੇ ਡੇਅਰੀ ਫਾਰਮ ਪ੍ਰੋਪਰ ਤੁਹਾਨੂੰ ਲੋਕੇਸ਼ਨ ਮਿਲ ਜੂਗੀ। ਫਿਰ ਵੀ ਤੁਸੀਂ ਨਹੀਂ ਆ ਸਕਦੇ, ਗਾਂ ਲੈਣ ਵਾਸਤੇ ਆਏ ਹੋ ਕਮੀਨਪੁਰੇ, ਉੱਤੇ ਗੰਗਾਨਗਰ ਰੁਕ ਕੇ ਤੁਸੀਂ ਫੋਨ ਕਰੋ, ਚਾਹੇ ਰਾਤ ਨੂੰ ਦਸ ਵਜੇ ਆਇਓ, ਚਾਹੇ ਰਾਤ ਤੜਕੇ ਚਾਰ ਵਜੇ ਆਇਓ, ਪੰਜ ਵਜੇ ਤੁਸੀਂ ਕਾਲ ਕਰੋ ਵੀ ਅਸੀਂ ਇੱਥੇ ਆ ਗਏ, ਅਸੀਂ ਗਾਂ ਲੈਣੀ ਹੈ। ਗੱਡੀ ਜਾਊਗੀ ਤੁਹਾਨੂੰ ਉੱਥੇ ਜਾ ਕੇ ਤੁਹਾਨੂੰ ਲੈ ਕੇ ਆਊ।
ਕਈ ਵਾਰੀ ਨਾ ਜਿਵੇਂ ਮੰਨ ਲਓ ਤੁਹਾਡੇ ਕੋਲ ਇੰਨੀਆਂ ਗਾਵਾਂ ਖੜੀਆਂ, ਮੈਨੂੰ ਤਾਂ ਲੱਗਦਾ ਨਹੀਂ ਵੀ ਜੇ ਕੋਈ ਕਿਸਾਨ ਭਰਾ ਆਊਗਾ ਤੇ ਉਹ ਗਾਂ ਤੋਂ ਬਿਨਾਂ ਜਾਊਗਾ, ਤੇ ਇਹ ਤਾਂ ਪੂਰੀ ਫੈਸਿਲਿਟੀ ਹੈਗੀ ਹੈ ਨਾ ਵੀ ਜੇ ਇੱਥੋਂ ਗਾਂ ਲੈ ਕੇ ਜਾਣੀ ਹੋਵੇ, ਸਾਧਨ ਸੂਧਨ ਦਾ ਇੰਤਜ਼ਾਮ ਪੂਰਾ ਹੈਗਾ?
ਸਾਰਾ ਕੁਝ ਮਿਲੂਗਾ, ਸਾਧਨ ਮਿਲੂਗਾ। ਹੁਣ ਤਾਂ ਗਾਈਆਂ ਘੱਟ ਹੈਗੀਆਂ, ਚਲੋ ਕੱਲ ਵੀ ਆਪਣੇ ਸੀਗੀ ਭਰਾ ਹੋਰ ਵੀ ਆਇਆ ਸੀਗਾ, ਦਸ ਗਾਈਆਂ ਉਹ ਲੈ ਗਿਆ, ਨਹੀਂ ਤਾਂ ਗਾਈਆਂ ਤਾਂ ਪੱਚੀ ਤੀਹ ਗਾਈਆਂ, ਚਾਲੀ ਗਾਈਆਂ ਹਮੇਸ਼ਾ ਆਪਣੇ ਫਾਰਮ ਤੇ ਮਿਲੂਗੀ। ਤਾਂ ਸੌ ਤੋਂ ਸਵਾ ਸੌ ਗਾਂ ਜਿਹੜੇ ਬਾਹਰ ਆਪਣੇ ਤੁਰੀ ਫਿਰਦੀ ਉਹ ਤੁਹਾਨੂੰ ਮਿਲੂਗੀ।
ਉਹ ਤਾਂ ਹੈਗਾ ਹੀ ਆ ਵੀ ਹੁਣ ਤੁਸੀਂ ਵੇਖ ਲਓ ਵੀ ਇੱਥੇ ਬਾਈ ਜੀ ਨੇ ਮੈਨੂੰ ਲੱਗਦਾ ਵੀ ਪੰਦਰਾਂ ਸੋਲਾਂ ਗਾਈਆਂ ਤਾਂ ਸਾਨੂੰ ਸੱਜਰ ਸੂਈਆਂ ਜਾਂ ਸੂਣ ਵਾਲੀਆਂ ਹੀ ਦਿਖਾਤੀਆਂ, ਤੇ ਜਿਹੜਾ ਉਧਰ ਪਰਲੇ ਪਾਸੇ ਤੁਸੀਂ ਦਿਖਾਇਆ ਉਹ ਵੀ ਅਸੀਂ ਪੂਰੇ ਇਕੱਠ ਦੀ ਵੀਡੀਓ ਵਿੱਚ ਜਿਵੇਂ ਤੁਸੀਂ ਵੇਖ ਹੀ ਲਈ ਹੈ ਵੀ ਗਾਵਾਂ ਬਾਈ ਕੋਲੇ ਬਹੁਤ ਹੈ। ਜੇ ਆਉਂਗੇ, ਪਸੰਦ ਕਰੋਗੇ, ਹਰੇਕ ਰੇਟ ਦੀ, ਹਰੇਕ ਕਿਸਮ ਦੀ ਤੁਹਾਡੀ ਜਿਹੜੀ ਪਸੰਦ ਆ ਨਾ ਉਹ ਤੁਹਾਨੂੰ ਇੱਥੇ ਆ ਕੇ ਮਿਲ ਜੂਗੀ।
ਬਿਲਕੁਲ ਜੀ ਮਿਲ ਜੂਗੀ। ਤੇ ਬਾਕੀ ਅਗਰ ਗੱਲ ਕਰੀਏ, ਕਈ ਵੀਰ ਭਰਾ ਕਹਿੰਦੇ ਵੀ ਦੋ ਗਾਈਆਂ ਸਟਾਰਟ ਕਰ ਲਿਆ, ਚਾਰ ਗਾਈਆਂ ਸਟਾਰਟ ਕਰ ਲਿਆ। ਆ ਜੀ ਮੈਂ ਕਹਿੰਦਾ ਵੀ ਜਿਵੇਂ ਬਾਜ਼ਾਰ ਚੋਂ ਸਬਜ਼ੀ ਲੈਣ ਨਹੀਂ ਗਏ, ਉਹ ਚੀਜ਼ ਹੈਗੀ ਹੈ। ਇੱਥੇ ਤੁਹਾਨੂੰ ਬਿਜ਼ਨਸ ਅਗਰ ਤੁਸੀਂ ਸਟਾਰਟ ਕਰਨਾ ਨਾ ਕੋਈ, ਤਾਂ ਆਪਾਂ ਕੋਈ ਵੀ ਕੰਮ ਕਰਦੇ ਹਾਂ ਉਹਦੇ ਵਿੱਚ ਤੁਹਾਨੂੰ ਹੌਸਲਾ ਰੱਖਣਾ ਪੈਣਾ ਗਾ। ਜਿਹੜਾ ਨਿਆ ਵੀਰ ਭਰਾ ਮੇਰੀ ਵੀਡੀਓ ਦੇਖ ਰਿਹਾ ਉਹਦੇ ਵਾਸਤੇ ਕਹਿਣਾ ਮੈਂ, ਮੈਂ ਖੁਦ ਅਗਰ ਵੀਰ ਜੀ ਮੈਂ ਜ਼ੀਰੋ ਤੋਂ ਉੱਠ ਕੇ ਆਇਆ ਗਾ। ਇੱਕ ਟਾਈਮ ਉਹ ਵੀ ਸੀਗਾ ਮੇਰੇ, ਮੈਂ ਹੁਣ ਆਪਣੇ ਐਮ ਏ ਕੀਤੀ ਹੈ ਮੇਰੇ ਜੀ ਜੀਓਗ੍ਰਾਫੀ ਤੋਂ, ਤੇ ਜੇ ਸਟੱਡੀ ਕੀਤੀ ਹੈ ਤੇ ਡੈਡੀ ਨੇ ਮੇਰੇ ਤਿੰਨ ਸੌ ਰੁਪਏ ਦਿਹਾੜੀ ਕਰਕੇ ਮਜ਼ਦੂਰੀ ਕਰਕੇ ਮੈਨੂੰ ਪੜ੍ਹਾਇਆ ਸੀਗਾ। ਪਰ ਇੱਕ ਮਨ 'ਚ ਗੱਲ ਸੀਗੀ ਵੀ ਆਪਾਂ ਉਨ ਅਗਰ ਮੇਰੇ ਵਾਸਤੇ ਇਹਨਾਂ ਨੇ ਇੰਨਾ ਦੁੱਖ ਤਕਲੀਫ ਵੇਖੀ ਹੈ ਨਾ, ਤੇ ਇੱਕ ਦਿਨ ਮੈਂ ਇਹੋ ਜਿਹਾ ਲਿਆ ਕੇ ਦੇਣਾ ਇਹਨਾਂ ਨੂੰ ਵੀ ਆਪਦਾ ਜਿੱਦਾਂ ਮਰਜ਼ੀ ਜੋ ਕੁਝ ਕਰੀ ਜਾਵੇ, ਇਹਨਾਂ ਨੂੰ ਕੋਈ ਟੈਨਸ਼ਨ ਨਾ ਰਹੇ ਉਸ ਚੀਜ਼ ਦੀ।
ਤੇ ਦੇਖੋ ਜਿਹਨੇ ਜਿਹੜੇ ਬੰਦੇ ਨੇ ਇੰਨੀ ਮਿਹਨਤ ਕੀਤੀ ਹੋਵੇ ਤੇ ਮੈਨੂੰ ਨਹੀਂ ਲੱਗਦਾ ਕਿਸਾਨ ਭਰਾਵੋ ਵੀ ਉਹ ਬੰਦਾ ਕਿਸੇ ਨਾਲ ਠੱਗੀ ਠੋਰੀ ਮਾਰੂਗਾ। ਤੇ ਬਾਈ ਜੀ ਇੱਕ ਨੰਬਰ ਸਾਫ਼ ਇਹ ਕੰਮ ਕਰਦੇ ਆ ਪਸ਼ੂ ਪਾਲਣ ਦਾ, ਵੀ ਜ਼ੀਰੋ ਤੋਂ ਜੇ ਇੱਥੋਂ ਤੱਕ ਪਹੁੰਚੇ ਆ ਤਾਂ ਕਿਸੇ ਵਜ੍ਹਾ ਕਰਕੇ ਪਹੁੰਚੇ ਆ। ਉਹ ਵਜ੍ਹਾ ਸਿਰਫ ਮਿਹਨਤ ਹੈ, ਉਹ ਵਜ੍ਹਾ ਇਮਾਨਦਾਰੀ ਹੈ, ਉਹ ਵਜ੍ਹਾ ਥਬਾਕ ਪਿਆਰ ਹੈ ਨਾਲ ਵਾਲੇ ਕਿਸਾਨ ਭਰਾਵਾਂ ਦੇ ਨਾਲ। ਤਾਂ ਬਾਈ ਜੀ ਜੇ ਕੋਈ ਨਵਾਂ ਕਿਸਾਨ ਭਰਾ, ਕੋਈ ਨੌਜਵਾਨ ਤੁਹਾਡੇ ਵਾਂਗੂ ਕਿਸਾਨ ਭਰਾ ਸ਼ੁਰੂ ਕਰਦਾ ਕਿੱਤਾ, ਤਾਂ ਕਿੰਨੀਆਂ ਕੁ ਸਾਹੀਵਾਲ ਗਾਵਾਂ ਪਾਲੇ ਤੇ ਕਿੱਥੋਂ ਸ਼ੁਰੂ ਕਰੇ?
ਵੀਰ ਜੀ ਹਾਂਜੀ, ਮੈਂ ਉਹਦੇ ਵਾਸਤੇ ਦੱਸ ਰਿਹਾ, ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਇੱਥੇ ਆਓਗੇ, ਤੁਸੀਂ ਡੇਅਰੀ ਫਾਰਮ 'ਚ ਆਓ, ਪਹਿਲਾਂ ਵੇਖੋ। ਮੈਂ ਕਹਿੰਦਾ ਵੀ ਅਗਰ ਮੈਂ ਸ਼ੁਰੂ ਕੀਤਾ ਤੇ ਵੀਰ ਜੀ ਮੈਂ ਵੀ ਗੋਹਾ ਦੇ ਵਿੱਚ ਮੱਥਾ ਮਾਰਿਆ, ਮੈਂ ਪੜ੍ਹਾਈ ਐਡੀ ਜ਼ਰੂਰ ਕੀਤੀ ਹੈਗੀ ਹੈ, ਪਰ ਮੈਂ ਕਦੇ ਆਹ ਚੀਜ਼ ਦਾ ਮਾਣ ਨਹੀਂ ਕੀਤਾ ਵੀ ਮੈਂ ਗੋਹਾ ਨਹੀਂ ਚੱਕਦਾ। ਮੈਂ ਅੱਜ ਵੀ ਹੈ ਨਾ, ਤੇ ਅਗਰ ਮੇਰਾ ਲੇਬਰ ਕੋਈ ਕੰਮ ਨਹੀਂ ਕਰਦਾ, ਮੈਂ ਆਪ ਚੱਕ ਕੇ ਗੋਹਾ ਚੱਕ ਕੇ ਬਾਹਰ ਸਿੱਟਿਆ ਹੁਣ, ਮੈਨੂੰ ਕੋਈ ਸੰਗ ਸ਼ਰਮ ਨਹੀਂ ਗੀ। ਮੈਂ ਕੰਮ ਕਰਦਾ ਤੇ ਮੇਰਾ ਆਪ ਦਾ ਕੰਮ ਹੈ, ਮੈਂ ਕਿਸੇ ਅੱਗੇ ਨਹੀਂ ਕੰਮ ਕਰਦਾ, ਮੇਰਾ ਆਪ ਦਾ ਕੰਮ ਹੈਗਾ। ਤੇ ਉਹਦੇ ਵਿੱਚ ਦੂਜੀ ਗੱਲ ਕੀ ਹੈ ਕਿ ਜੇ ਆਪਾਂ ਮਿਹਨਤ ਕਰਦੇ ਹਾਂ ਨਾ, ਤੇ ਅਗਰ ਆਪਾਂ ਮਿਹਨਤ ਆਪਾਂ ਲਗਾਤਾਰ ਕੀਤੀ, ਸੱਚੇ ਦਿਲ ਨਾਲ ਕੀਤੀ, ਤੇ ਮਿਹਨਤ ਆਪਣੀ ਰੱਬ ਆਪ ਨੂੰ ਉਹ ਜ਼ਰੂਰ ਲੁਟਾਉਂਦਾ ਆਪਣੀ ਮਿਹਨਤ ਦਾ ਫਲ ਜਿਹੜਾ। ਤੇ ਅਗਰ ਮੈਂ ਜਿਹੜਾ ਭਰਾ ਕੋਈ ਨਿਆ ਡੇਅਰੀ ਫਾਰਮ ਸਟਾਰਟ ਕਰਨਾ ਚਾਹੁੰਦਾ ਹੈ ਤੇ ਉਹਦੇ ਵਾਸਤੇ ਕੀ ਕੁਛ ਹੈਗਾ ਕਿ ਜਾਂ ਇੱਥੇ ਆਓ ਤੁਸੀਂ, ਪਹਿਲਾਂ ਉਸ ਚੀਜ਼ ਨੂੰ ਸਮਝੋ।
ਤੁਹਾਡੇ ਕੋਲ ਅਮਾਉਂਟ ਹੈਗੀ ਹੈ, ਪੈਸੇ ਹੈਗੇ ਆ, ਤੁਸੀਂ ਇੱਦਾਂ ਨਾ ਕਰੋ ਵੀ ਆਏ ਅਸੀਂ ਗਾਈਆਂ ਲੈ ਕੇ ਤੁਰ ਪਏ। ਨਹੀਂ, ਉਸ ਚੀਜ਼ ਨੂੰ ਸਮਝੋ ਕੀ ਖਵਾਇਆ ਪਿਆ ਰਿਹਾ, ਕੀ ਪਿਆਇਆ ਜਾ ਰਿਹਾ ਇਹਨਾਂ ਨੂੰ, ਕੀ ਇਹਨਾਂ ਦੀ ਡਾਈਟ ਹੈ। ਘਰੇ ਜਾਣਗੇ, ਸੂਈ ਗਾਂ ਲੈ ਲਈ ਤੁਸੀਂ, ਉੱਥੇ ਜਾ ਕੇ ਦੁੱਧ ਥੋੜ੍ਹਾ ਘੱਟ ਕਰਦੀ ਹੈ, ਉਸ ਚੀਜ਼ ਨੂੰ ਸਮਝੋ, ਘੱਟ ਕਰੂਗੀ, ਨਾਰਮਲੀ ਚੀਜ਼ ਹੈਗੀ ਹੈ। ਦੇਸੀ ਗਾਂ ਕੀ ਚੀਜ਼ ਹੈਗੀ ਹੈ? ਬੰਦੇ ਦਾ ਹਿਊਮਨ ਇੱਕ ਹੋ ਗਿਆ, ਇਨਸਾਨ ਹੋ ਗਿਆ, ਉਹਦੀ ਫਿਤਰਤ ਤੇ ਇੱਕ ਦੇਸੀ ਗੋਵੰਸ਼ ਦੀ ਫਿਤਰਤ ਸੇਮ ਹੀ ਹੈਗੀ ਹੈ। ਨਈ ਥਾਂ ਜਾ ਕੇ ਇਹ ਦਿਨ ਚਿੱਤ ਨਹੀਂ ਲਾਉਂਦੀ, ਉਹ ਪਰੇਸ਼ਾਨ ਹੁੰਦੀ ਹੈ, ਸਟ੍ਰੈਸ ਤੇ ਰਹਿੰਦੀ ਹੈਗੀ ਹੈ, ਉਹਨੂੰ ਦਿੱਕਤ ਪਰੇਸ਼ਾਨੀ ਆਊਗੀ ਉਹਨੂੰ। ਅਗਰ ਉਸ ਚੀਜ਼ ਨੂੰ ਤੁਸੀਂ ਸਮਝਦੇ ਹੋ, ਉਸ ਤੋਂ ਵੱਧ ਤੁਸੀਂ ਉਹਦੇ ਨਾਲ ਪਿਆਰ ਕਰਦੇ ਹੋ, ਪਿਆਰ ਨਾਲ ਰੱਖਦੇ ਹੋ ਉਹਨੂੰ, ਤੇ ਕੁਛ ਵੀ ਪਾ ਦਿਓ, ਕੁਛ ਵੀ ਖਵਾ ਦਿਓ, ਉਹਨਾਂ ਨਾਲ ਤੁਹਾਨੂੰ ਦੁੱਧ ਪੂਰਾ ਦੇ ਦਊ ਤੁਹਾਨੂੰ ਉਹ। ਉਹ ਮਮਤਾ ਭਾਲਦੀ, ਉਹ ਪਿਆਰ ਭਾਲਦੀ ਤੁਹਾਡੇ ਤੋਂ। ਤੇ ਦੇਸੀ ਗੋਵੰਸ਼ ਰੱਖਣ ਵਾਸਤੇ ਤੁਸੀਂ ਕੀ ਕਰਨਾ ਹੈਗਾ ਕਿ ਪਹਿਲਾਂ ਤੇ ਆਓ, ਵੇਖੋ ਸਾਡਾ ਸੈਟਅਪ ਵੇਖੋ, ਕਿੱਦਾਂ ਕੰਮ ਹੈਗਾ, ਕਿੱਦਾਂ। ਹੁਣ ਆਹ ਕੱਚੀ ਛੱਤ ਲਾ ਰੱਖੀ ਆਪਾਂ, ਤਾਂ ਇੱਥੇ ਆਪਾਂ ਪੱਕੇ ਆਪਾਂ ਜਾਂ ਲੋਹੇ ਟੀਨਾਂ ਹੈਗੀਆਂ, ਇਸ ਦੂਜੀ ਦੂਸਰੀ ਸੀਮਿੰਟ ਵਾਲੀ ਟੀਨਾਂ ਵੀ ਪਾ ਸਕਦੇ ਹਾਂ, ਆਰ ਸੀ ਸੀ ਛੱਤ ਵੀ ਪਾ ਸਕਦੇ ਹੈਗੇ ਆ। ਹੁਣ ਕਈ ਵਾਰ ਲੇਟ ਨਹੀਂ ਹੁੰਦੀ ਇੱਥੇ ਤਾਂ ਕੋਈ ਦਿੱਕਤ ਨਹੀਂ। ਥੱਲੇ ਅਸੀਂ ਕੱਚਾ ਥਾਂ ਰੱਖਿਆ ਹੈਗਾ, ਪੱਕਾ ਫਰਸ਼ ਵੀ ਇੱਥੇ ਲਾ ਸਕਦੇ ਹਾਂ ਇੱਥੇ, ਪਰ ਨਹੀਂ ਲਾਉਂਦੇ ਕਿ ਜਿੰਨਾ ਪਸ਼ੂ ਇੱਥੇ ਆ ਕੇ ਰਿਲੈਕਸ ਹੁੰਦਾ ਨਾ, ਉਹ ਪੱਕੀ ਥਾਂ 'ਚ ਨਹੀਂ ਹੁੰਦਾ।
ਬਹੁਤ ਸਾਰੀਆਂ ਗੱਲਾਂ ਤੁਸੀਂ ਨਾ ਕੱਲਾ ਸਾਹੀਵਾਲ ਗਾਵਾਂ, ਰਾਠੀ ਗਾਵਾਂ ਜਾਂ ਥਾਰਪਾਰਕਰ ਗਾਵਾਂ ਨਹੀਂ ਵੇਖੀਆਂ, ਤੁਸੀਂ ਬਹੁਤ ਸਾਰੀ ਜਾਣਕਾਰੀ ਲਈ ਹੈ ਵੀ ਦੇਖੋ ਇਧਰ ਕੱਚਾ ਜਿਹੜਾ ਹੈਗਾ ਉਹ ਰੱਖਿਆ ਹੋਇਆ। ਆਮ ਤੌਰ ਤੇ ਸਾਡੇ ਕਿਸਾਨ ਭਰਾਵਾਂ ਦਾ ਵੀ ਕੱਚਾ ਹੀ ਹੈ।
ਬਾਲੂ ਮਿੱਟੀ ਆ ਗਈ, ਬਾਲੂ ਮਿੱਟੀ ਆਪਣੇ ਕੱਚਾ ਥਾਂ ਹੈਗੀ, ਫਿਰ ਵੀ ਅਸੀਂ ਨਾ ਪੱਚੀ ਸੌ ਰੁਪਏ ਟਰਾਲੀ ਦੇ ਕੇ ਤਾਂ ਸਟਾਈ ਹੈਗੀ ਹੈ। ਜਿੱਦਾਂ ਅਸੀਂ ਆਪਾਂ ਜਵਾਕ ਖੇਲਦੇ ਨੇ ਮਿੱਟੀ, ਚਿੱਤ ਕਿਵੇਂ ਖੁਸ਼ ਹੁੰਦਾ ਗਾ, ਏਦਾਂ ਸਾਡੇ ਪਸ਼ੂ ਦਾ ਚਿੱਤ ਖੁਸ਼ ਹੋਣਾ ਚਾਹੀਦਾ ਜਦ ਇੱਥੇ ਕੱਚੇ ਥਾਂ ਤੇ ਬੈਠਦਾ ਜਦੋਂ। ਫਿਰ ਦੁੱਧ ਵੀ ਫੇਰ ਹੀ ਦਿੰਦਾ ਗਾ ਪਸ਼ੂ, ਦੁੱਧ ਵੀ ਹੈ ਨਾ, ਦੁੱਧ ਵੀ ਫੇਰ ਹੀ ਦਿੰਦਾ ਗਾ ਕਿ ਜਦੋਂ ਉਹਦਾ ਚਿੱਤ ਰਾਜੀ ਹੋਏ ਉਹਦਾ। ਤੇ ਜਿੱਦਾਂ ਹੁਣ ਬਾਲਟੀ ਭਰ ਕੇ ਦੁੱਧ ਜੇ ਆਰਾਮ ਨਾਲ ਜਿੱਦਾਂ ਮਰਜ਼ੀ ਚੋਂਦੇ ਰਹੋ ਤੁਸੀਂ, ਫਿਰ ਜਦੋਂ ਪਸ਼ੂ ਚਿੱਤ ਰਾਜੀ ਹੈ ਨਾ ਪਸ਼ੂ ਦਾ, ਤੇ ਤੁਹਾਡਾ ਦਿਲ ਵੀ, ਤੁਹਾਡਾ ਦਿਲ ਕਰੂ ਤੇ ਗਾਂ ਬਾਲਟੀ ਭਰ ਕੇ ਦੁੱਧ ਦਿੰਦੀ ਹੈ, ਤੇ ਪਸ਼ੂ ਦਾ ਵੀ ਚਿੱਤ ਪੂਰਾ ਰਾਜੀ ਰਹੂਗਾ ਫਿਰ।
ਤਾਂ ਬਾਈ ਜੀ, ਜੇਕਰ ਕੋਈ ਤੁਹਾਡੇ ਨਾਲ ਕਿਸਾਨ ਭਰਾ ਸੰਪਰਕ ਕਰਦਾ ਤੇ ਕੀ ਕਹਿੰਦੇ ਹੋ ਵੀ ਸਾਹੀਵਾਲ ਗਾਵਾਂ ਤੁਹਾਡੇ ਤੋਂ ਇੱਕ ਨੰਬਰ ਲੈ ਕੇ ਕਿੱਤਾ ਚਲਾਉਂਦਾ ਕੋਈ ਨਵਾਂ ਕਿਸਾਨ ਭਰਾ, ਜਾਂ ਕਈ ਵਾਰੀ ਕਿਸਾਨ ਭਰਾ ਆਪਦੇ ਘਰ ਵਾਸਤੇ ਕੋਈ ਇੱਕ ਅੱਧੀ ਸਾਹੀਵਾਲ ਗਾਂ ਰੱਖ ਲੈਂਦਾ ਤੇ ਤੁਹਾਡੇ ਕੋਲੋਂ ਲੈ ਕੇ ਪਸ਼ੂ ਕਾਮਯਾਬ ਰਹੂ, ਚਾਹੇ ਉਹ ਡੇਅਰੀ ਫਾਰਮਿੰਗ ਦਾ ਕਿੱਤਾ ਕਰ ਲੇ?
ਜੀ ਵੀਰ ਜੀ, ਕਾਮਯਾਬ ਜਦੋਂ ਰਹੂਗਾ ਜਦੋਂ ਉਹਨੂੰ ਜਾਣਕਾਰੀ ਅਕੋਰਡਿੰਗ ਲੈ ਕੇ ਫਿਰ ਗਾਂ ਰੱਖੀ ਹੋਈ ਹੈ। ਹੁਣ ਜਿੱਦਾਂ ਆਪਣਾ ਉਹ ਗਾਂ ਹੀ ਵੇਖ ਰਿਹਾ, ਥੋੜ੍ਹਾ ਜਿਹਾ ਪੈਰ ਚੱਕ ਰਿਹਾ, ਜਿਹੜਾ ਵੀਰ ਭਰਾ ਨਿਆ ਗਾਂ ਹੀ ਲੈ ਕੇ ਉੱਠ ਗਿਆ, ਉਹਨੇ ਗਾਂ ਨੇ ਪੈਰ ਚੱਕ ਲਿਆ, ਕਹਿੰਦਾ ਜੀ ਮੈਨੂੰ ਤਾਂ ਮਾਰਤਾ। ਨਹੀਂ, ਉਹ ਚੀਜ਼ ਨੂੰ ਸਮਝੋ, ਥਿਉਰੀ ਨੂੰ ਸਮਝੋ। ਤੁਹਾਨੂੰ ਦਿੱਕਤ ਪਰੇਸ਼ਾਨੀ ਤਾਂ ਸਾਨੂੰ ਜਦੋਂ ਮਰਜ਼ੀ ਕਾਲ ਕਰੋ ਤੁਸੀਂ, ਬਸ ਤੁਹਾਨੂੰ ਸੋਲੂਸ਼ਨ ਦੱਸਾਂਗੇ ਤੁਹਾਨੂੰ ਉਹਦਾ।
ਬਾਈ ਜੀ ਕਹਿੰਦੇ ਆ ਵੀ ਇੱਕ ਵਾਰੀ ਗਾਂ ਦੇ ਕੇ ਨਿਬੇੜਨ ਵਾਲਾ ਕੰਮ ਨਹੀਂ, ਵੀ ਸੌਦਾ ਹੋ ਗਿਆ, ਗਾਂ ਲੈ ਗਏ, ਪੈਸੇ ਆ ਗਏ ਤੇ ਗੱਲ ਖਤਮ। ਤੁਹਾਡੇ ਨਾਲ ਖੜੇ ਆ, ਕੋਈ ਪਸ਼ੂ ਪਰੇਸ਼ਾਨੀ ਕਰਦਾ ਸਾਤੋਂ ਪੁੱਛੋ, ਕੋਈ ਜਾਣਕਾਰੀ ਲੈਣੀ ਹੈ ਸਾਤੋਂ ਪੁੱਛੋ, ਪਰ ਪਹਿਲਾਂ ਇਹਨਾਂ ਗਾਵਾਂ ਦੇ ਸੁਭਾਅ ਨੂੰ ਸਮਝ ਕੇ, ਖੁਰਾਕ ਪਾਣੀ ਖੁਰਾਕ ਨੂੰ ਸਮਝ ਕੇ ਫੇਰ ਪਾਲੋ, ਹੰਡਰਡ ਪਰਸੈਂਟ ਤੁਸੀਂ ਕਾਮਯਾਬ ਹੋਵੋਗੇ।
ਹਾਂਜੀ, ਦੂਜੀ ਗੱਲ ਕੀ ਹੈਗੀ ਹੈ ਵੀ ਮੈਂ ਜਿਹੜਾ ਇੱਕ ਨੰਬਰ ਦੱਸ ਦੇਣਾ, ਜਿਵੇਂ ਫੇਰ ਵੀ ਆਪਣੇ ਡੇਅਰੀ ਦੇ ਕੇ ਚਾਰ ਨੰਬਰ ਚੱਲਦੇ ਆ, ਤੇ ਸ਼ਾਇਦ ਜਿਵੇਂ ਮਗਰ ਬੈਨਰ ਲੱਗਿਆ ਹੈਗਾ ਤਿੰਨ ਨੰਬਰ ਆ ਹੈਗੇ ਆ, ਤਾਂ ਤੁਸੀਂ ਵੇਖ ਸਕਦੇ ਹੋ ਇਹਨਾਂ ਨੰਬਰਾਂ ਤੇ। ਜਿਹੜਾ ਉਤਲਾ ਨੰਬਰ ਹੈ ਗੌਰੀ ਸ਼ੰਕਰ ਨਾਮ ਤੋਂ, ਉਤਲਾ ਨੰਬਰ ਮੇਰਾ ਹੈਗਾ ਬਹੱਤਰ ਤਿੰਨ ਸੌ ਵੀਹ ਚਾਲੀ ਛੇ ਸੌ ਚੌਵੀ। ਦੂਜੇ ਨੰਬਰ ਬਾਹਲੀ ਕੋਲ ਆਉਣ ਕਰਕੇ ਮੈਂ ਕਈ ਵਾਰ ਕੋਲ ਨਹੀਂ ਚੱਕ ਪਾਉਂਦਾ, ਤੇ ਦੂਜੇ ਨੰਬਰ ਉਹਨਾਂ ਤੋਂ ਨੰਬਰਾਂ ਤੇ ਕਾਲ ਕਰ ਲਓ।
ਤਾਂ ਕਿਸਾਨ ਭਰਾਵੋ, ਆ Rao ji Dairy Farm ਦਾ ਤੁਸੀਂ ਜਿਹੜਾ ਬੈਨਰ ਜਿਹੜਾ ਵੇਖਿਆ, ਇਸ ਬੈਨਰ ਦਾ ਸਕਰੀਨਸ਼ਾਟ ਲੈ ਲਓ ਤਾਂ ਕਿ ਤੁਹਾਨੂੰ ਪਹੁੰਚਣ 'ਚ ਪਰੇਸ਼ਾਨੀ ਨਾ ਹੋਵੇ, ਬਾਈ ਜੀ ਨਾਲ ਸੰਪਰਕ ਕਰਨ 'ਚ ਪਰੇਸ਼ਾਨੀ ਨਾ ਹੋਵੇ ਤੇ ਤੁਹਾਨੂੰ ਇੱਕ ਨੰਬਰ ਜਿਹੜੀਆਂ ਗਾਵਾਂ ਤੁਸੀਂ ਉਹ ਲੈ ਸਕੋ।
ਇੱਕ ਗੱਲ ਦੂਜੀ ਹੋਰ ਦੱਸਦਾ ਵੀਰ ਜੀ, ਵੀ ਤੁਸੀਂ ਗਾਈ ਸੋਚ ਕੇ ਨਾ ਲਿਓ ਇਹਨੂੰ, ਗੋ ਮਾਤਾ ਸੋਚ ਕੇ ਲਿਆਉਂਗੇ ਤਾਂ ਤੁਹਾਡੇ ਆ ਪਵਾਰਾ ਪੱਚੀ ਕਰ ਦੂਗੀ। ਦੂਜੀ ਇੱਕ ਗੱਲ ਹੋਰ ਕਹਿਣਾ ਗਾ ਵੀ ਤੁਸੀਂ ਤੁਹਾਡੇ ਸਰੀਰ ਦੇ ਵਿੱਚ ਆਪਾਂ ਵੇਚਣ ਵਾਲਾ ਮਤਲਬ ਨਹੀਂ ਰੱਖਿਆ ਕਦੇ। ਆਹ ਜੇਕਰ ਚੀਜ਼ ਹੈਗੀ ਹੈ ਨਾ ਤਾਂ ਖਰਾ ਸੋਨਾ ਹੈ ਵੀ ਤੁਸੀਂ ਲੈਣੇ ਦਾ ਰਿਜ਼ਲਟ ਵੀ ਵੇਖੋ ਉਸ ਚੀਜ਼ ਦਾ। ਤੁਹਾਡੇ ਸਰੀਰ ਦੇ ਵਿੱਚ ਕਿਤੇ ਵੀ ਪ੍ਰੋਬਲਮ, ਬੀਪੀ ਦੀ ਪ੍ਰੋਬਲਮ ਹੈ, ਸ਼ੂਗਰ ਹੈ, ਥਾਇਰਾਇਡ ਹੈ, ਸਰਵਾਈਕਲ ਹੈ, ਗਠੀਆ ਬਾਵ ਹੈਗਾ, ਤੁਹਾਡੇ ਵਜਨ ਵਾਲਾ ਹੈਗਾ, ਤੁਸੀਂ ਕਹਿੰਦੇ ਮੇਰਾ ਵਜਨ ਘਟਦਾ ਹੀ ਨਹੀਂਗਾ। ਤਰੀਕਾ ਮੈਂ ਦੱਸਦਾ ਵੀਰ ਜੀ ਤੁਹਾਨੂੰ, ਗਾਈ ਵੇਚਣ ਵਾਲਾ ਨਹੀਂ ਮਤਲਬ ਰੱਖਿਆ, ਤੁਹਾਨੂੰ ਮੈਂ ਸਵਸਥ ਵੀ ਕਰਕੇ ਛੱਡੂੰਗਾ। ਆਪਾਂ ਫਿਟਨੈਸ ਹੈਗਾ, ਅਗਰ ਆਪਾਂ ਚੰਗਾ ਦੁੱਧ ਲੈ ਰਹੇ ਹਾਂ ਨਾ ਇਹਨਾਂ ਦਾ, ਤਾਂ ਆਪਾਂ ਫਿਟਨੈਸ ਵਾਸਤੇ ਲੈ ਰਹੇ ਹਾਂ ਵੀ ਆਪਾਂ ਚੰਗਾ ਪੀਏ, ਆਪਣੇ ਜਵਾਕ ਚੰਗੇ ਖਾਣ ਪੀਣ, ਆਪਾਂ ਬਿਮਾਰ ਬਾਰ-ਬਾਰ ਨਾ ਹੋਈਏ, ਆਪਣੇ ਸਰੀਰ 'ਚ ਕੋਈ ਦਿੱਕਤ ਪਰੇਸ਼ਾਨੀ ਨਾ ਆਉਣ। ਦੇਸੀ ਗਾਂ ਦਾ ਦੁੱਧ ਰੱਖਣ ਦਾ ਮੇਨ ਮਤਲਬ ਆਹੀ ਹੈਗਾ। ਫਿਰ ਵੀ ਤੁਹਾਡੇ ਕੋਲ ਸਰੀਰ 'ਚ ਦਿੱਕਤ ਹੈਗੀ ਹੈ ਤੇ ਮੇਰਾ ਨੰਬਰ ਹੈਗਾ ਬਹੱਤਰ ਤਿੰਨ ਸੌ ਵੀਹ ਚਾਲੀ ਛੇ ਸੌ ਚੌਵੀ, ਜਦੋਂ ਤੁਸੀਂ ਮਰਜ਼ੀ ਕਾਲ ਕਰ ਲਓ, ਤੁਹਾਨੂੰ ਹਰ ਪ੍ਰੋਬਲਮ ਤੁਹਾਡੀ ਜੋ ਬੋਡੀ 'ਚ ਦਿੱਕਤ ਹੈਗੀ ਹੈ ਉਹ ਤੁਹਾਨੂੰ ਸੋਲੂਸ਼ਨ ਦੱਸਿਆ ਜਾਊਗਾ ਬਿਨਾਂ ਡਾਕਟਰੀ ਲਾਈਫ ਕੇ। ਜ਼ਿੰਦਗੀ ਭਰ ਤੁਸੀਂ ਡਾਕਟਰ ਫ੍ਰੀ ਲਾਈਫ ਇੰਜੋਏ ਕਰੋਗੇ ਤੁਸੀਂ। ਤੇ ਇਹਦੇ ਵਾਸਤੇ ਹੈ ਕਿ ਚੰਗਾ ਖਾਓ, ਚੰਗਾ ਪਾਓ।
ਜੀ। ਤਾਂ ਬਾਈ ਜੀ, ਇਹ ਤਮਾਮ ਜਾਣਕਾਰੀਆਂ ਤੁਸੀਂ Rao ji Dairy Farm ਤੋਂ ਸਾਡੇ ਕਿਸਾਨ ਭਰਾਵਾਂ ਨਾਲ ਸਾਂਝੀਆਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ। ਧੰਨਵਾਦ ਵੀਰ ਜੀ।
ਤਾਂ ਦੋਸਤੋ, ਸ਼੍ਰੀ ਗੰਗਾ ਨਗਰ ਤੋਂ Rao ji Dairy Farm ਪਿੰਡ ਕਮੀਨਪੁਰਾ ਤੋਂ ਮੈਨੂੰ ਕੁਲਵਿੰਦਰ ਔਲਖ ਨੂੰ ਦਿਓ ਆਗਿਆ, ਧੰਨਵਾਦ।